ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਇਹ ਮਾਲਿਸ਼ ਦਾ ਤੇਲ ਬਣਾਉਂਦੇ, ਇਹਦੇ ਵਿੱਚ ਆ ਦੇਖੋ, ਅਸੀਂ ਆਪ ਇਹਦਾ ਮਤਲਬ ਕਿ ਇਹਦੇ ਚ ਲੌਂਗ ਪਾ ਕੇ ਜਿੱਕਣਾ ਨਿਰਮਲੀ ਕਹਿੰਦੇ ਆ। ਇਹ ਮਤਲਬ ਕਿ ਲਿਵਰ ਨੂੰ ਸਾਫ਼ ਕਰਦੀ ਹੈ, ਜੇ ਮਤਲਬ ਕਿ ਪੇਟ ਵਿੱਚ ਗੈਸ ਵਗੈਰਾ ਬਣਦੀ ਹੋਵੇ। ਇਹਦੇ ਵਿੱਚ ਚੌਦਾਂ ਤੇਲ ਪਾਏ ਹੋਏ ਆ, ਤਿਲਾਂ ਦਾ, ਅਲਸੀ ਦਾ, ਮੂੰਗਫਲੀ ਦਾ, ਨਾਰੀਅਲ ਦਾ, ਅਖਰੋਟ ਦਾ, ਬਦਾਮ ਦਾ, ਨਿੰਮ ਦਾ, ਰਿੰਡ ਦਾ। ਮਤਲਬ ਕਿ ਲੌਂਗ, ਲਸਣ ਤੇ ਅੱਕ ਦਾ ਤੇਲ, ਜਿਕਣਾ ਜੋੜਾਂ ਵਿੱਚ, ਗੋਡਿਆਂ ਵਿੱਚ ਦਰਦ ਵਗੈਰਾ ਹੁੰਦਾ, ਉਸ ਚੀਜ਼ ਵਾਸਤੇ ਹੈਗਾ। ਇਹਦੇ ਵਿੱਚ ਅਗਰ ਕੋਈ ਵੀ ਮੇਰੇ ਤੋਂ ਤੇਲ ਕਢਾਉਂਦਾ ਬਦਾਮਾਂ ਦਾ, ਤਿਲਾਂ ਦਾ, ਮੈਂ ਸਾਹਮਣੇ ਕੱਢਦਾ, ਐ ਨਹੀਂ ਕਿ ਅਗਲਾ ਰੱਖ ਕੇ ਚਲਾ ਗਿਆ। ਨਹੀਂ, ਕੋਈ ਨਹੀਂ, ਕੋਈ ਇੱਟ ਨਹੀਂ ਗਿਰੇਗੀ, ਵਾਹਿਗੁਰੂ ਜੀ ਦੀ ਕਿਰਪਾ, ਕੋਈ ਇੱਟ ਨਹੀਂ ਗਿਰਦੀ।
ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਅਸੀਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ, ਐਕਟੀਵਿਟੀ ਦਿਖਾਉਂਦੇ ਰਹਿੰਦੇ ਹਾਂ। ਸੋ ਅੱਜ ਤੁਹਾਨੂੰ ਇੱਕ ਐਸੀ ਵੀਡੀਓ ਦਿਖਾਵਾਂਗੇ ਆਪਾਂ ਜਿਹਦਾ ਆਪਣੀ ਸਿਹਤ ਦੇ ਨਾਲ ਮਤਲਬ ਹੈ, ਸਿਹਤ ਨੂੰ ਕਿਵੇਂ ਠੀਕ ਰੱਖਣਾ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਜੋ ਕੁਰਾਲੀ ਸ਼ਹਿਰ ਦੇ ਜੰਪਲ, ਬਹੁਤ ਹੀ ਅੱਛੀ ਸ਼ਖਸੀਅਤ ਨੇ, ਸੋ ਜਿਨ੍ਹਾਂ ਦਾ ਨਾਮ ਹੈ ਦਾਰਾ ਸਿੰਘ। ਸੋ ਇੱਕ ਦਾਰਾ ਸਿੰਘ ਉਹ ਹੋਏ ਨੇ ਜਿਹੜੇ ਪਹਿਲਵਾਨ ਹੋਏ ਨੇ, ਸੋ ਜਿਨ੍ਹਾਂ ਨੇ ਸਾਰੀ ਦੁਨੀਆ ਤੇ ਆਪਣਾ ਨਾਮ ਰੋਸ਼ਨ ਕੀਤਾ ਸੀ। ਸੋ ਇੱਕ ਦਾਰਾ ਸਿੰਘ ਜੀ ਇਹ ਨੇ ਜੋ ਕਿ ਅੱਜ ਵੀ ਛਪੰਜਾ ਸਾਲ ਦੀ ਉਮਰ ਦੇ ਵਿੱਚ ਪੂਰੇ ਐਕਟਿਵ ਨੇ, ਕਿਉਂਕਿ ਇਹ ਆਯੁਰਵੈਦਿਕ ਦਵਾਈਆਂ ਦਾ ਕੰਮ ਵੀ ਕਰਦੇ ਨੇ ਅਤੇ ਆਪਣੀ ਸਿਹਤ ਦਾ ਇਹ ਹੋਰ ਰਾਜ ਵੀ ਦੱਸਣਗੇ। ਤੇ ਆਓ ਫਿਰ ਆਪਾਂ ਗੱਲ ਕਰਦੇ ਹਾਂ ਹੁਣ ਦਾਰਾ ਸਿੰਘ ਜੀ ਦੇ ਨਾਲ ਤੇ ਮਿਲਾਉਂਦੇ ਹਾਂ ਤੁਹਾਨੂੰ ਜੀ। ਦਾਰਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। Welcome, welcome, welcome.
ਜੀ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰ ਆਏ। ਵਾਹਿਗੁਰੂ ਤੁਹਾਨੂੰ, ਤੁਹਾਡੇ ਚੈਨਲ ਨੂੰ ਸੱਚੇ ਪਾਤਸ਼ਾਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਜੀ, ਸੋ ਦਾਰਾ ਸਿੰਘ ਜੀ, ਤੁਸੀਂ ਆਯੁਰਵੈਦਿਕ ਦੇ ਪੂਰੇ ਮਾਹਰ ਹੋ। ਸੋ ਇਹ ਕਿੰਨੀ ਕੁ ਦੇਰ ਤੋਂ, ਪਹਿਲਾਂ ਤਾਂ ਇਹ ਦੱਸੋ ਤੁਹਾਡਾ ਜਿਹੜਾ ਇਹ ਕੰਮ ਹੈ ਇਹ ਜੋ ਸਿੱਖਿਆ ਤੁਸੀਂ, ਇਹ ਕਿੰਨੀ ਦੇਰ ਤੋਂ ਕਰ ਰਹੇ ਹੋ?
ਮੈਨੂੰ ਜੀ ਬਾਰਾਂ ਤੇਰਾਂ ਸਾਲ ਹੋ ਗਏ, ਜੋ ਕਿ ਮੈਂ ਪਹਿਲਾਂ ਪ੍ਰਚਾਰ ਕਰਦਾ ਸੀ ਨਸ਼ਿਆਂ ਬਾਰੇ ਕਿ ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਤੋਂ ਬਚੋ, ਤੇ ਹੌਲੀ ਹੌਲੀ ਫਿਰ ਮੈਨੂੰ ਇਸ ਲਾਈਨ ਵਿੱਚ ਵੀ ਪੈ ਗਿਆ ਵੀ ਮੈਂ ਆਪਣੇ ਜਿਹੜੇ ਬੱਚੇ ਹੈ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹੋ। ਤੇ ਦੂਸਰੀ ਗੱਲ, ਫਿਰ ਮੈਂ ਹੌਲੀ ਹੌਲੀ ਆਪਣਾ ਆਯੁਰਵੇਦ ਦਾ ਵੀ ਕੰਮ ਸ਼ੁਰੂ ਕਰਨ ਨਾਲ, ਜਿਕਣਾ ਤਿਲਾਂ ਦਾ ਤੇਲ, ਅਲਸੀ ਦਾ, ਮੂੰਗਫਲੀ ਦਾ, ਨਾਰੀਅਲ ਦਾ, ਅਖਰੋਟ ਦਾ, ਬਦਾਮ ਦਾ, ਕਲੌਂਜੀ ਦਾ, ਕਾਲੀ ਸਰੋਂ ਦਾ, ਪੀਲੀ ਸਰੋਂ ਦਾ, ਅਖਰੋਟ ਦਾ, ਰਿੰਡ ਦਾ, ਫਿਰ ਮੈਂ ਆਪਣੀ ਮਸ਼ੀਨ ਲਾ ਕੇ ਸਾਰੇ ਤੇਲ ਕੱਢਦਾ ਹਾਂ, ਜੋ ਕਿ ਮੈਂ ਸਾਰੇ ਤੇਲ ਜੋ ਕਿ ਤੁਹਾਡੇ ਸਾਹਮਣੇ ਰੱਖੇ ਹੋਏ ਹੈ।
ਜੀ।
ਜੋ ਕਿ
ਜੀ ਸੋ ਇਹ ਤੇਲਾਂ ਦਾ ਹਾਂ ਫਾਇਦਾ ਦੱਸੋ ਸਾਨੂੰ, ਮਤਲਬ ਕਿ ਕਿਹੜੇ ਤੇਲ ਹੈ?
ਇਹ ਹੈ ਜੀ, ਇਹ ਪੀਲੀ ਸਰੋਂ ਦਾ ਤੇਲ ਹੈ। ਇਹ ਬਿਨਾਂ ਮਤਲਬ ਕਿ ਉਹ ਤੋਂ ਹੈ, ਹੀਟਰ ਤੋਂ।
ਹਾਂਜੀ।
ਇਹ ਬਹੁਤ ਵਧੀਆ ਚੀਜ਼ ਹੈ ਪੀਲੀ ਸਰੋਂ ਦਾ ਤੇਲ। ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਚੀਜ਼ ਦੀ ਮਿਕਸ ਨਹੀਂ ਹੈ।
ਜੀ।
ਪੀਲੀ ਸਰੋਂ ਦਾ ਤੇਲ ਬਹੁਤ ਅੱਛਾ ਹੈ।
ਇਹਨੂੰ ਕਿਸ ਕੰਮ ਲਵਾਂਗੇ ਆਪਾਂ?
ਇਹ ਖਾਣ ਵਾਸਤੇ ਕੰਮ ਆਉਂਦਾ, ਸਬਜ਼ੀ ਵਿੱਚ ਪਾ ਲਓ, ਦਾਲ 'ਚ ਪਾ ਲਓ, ਮਾਲਿਸ਼ ਵਾਸਤੇ ਵੀ ਕੰਮ ਆਉਂਦਾ ਜੀ। ਕਪੂਰ ਪਾ ਕੇ ਇਹਦੀ ਮਾਲਿਸ਼ ਕਰ ਸਕਦੇ, ਬਹੁਤ ਵਧੀਆ ਚੀਜ਼ ਹੈ। ਲੇਕਿਨ ਇਹ ਬਿਨਾਂ ਕੈਮੀਕਲ ਤੋਂ ਹੈ, ਬਿਨਾਂ ਹੀਟਰ ਤੋਂ ਹੈ। ਇਹ ਮਤਲਬ ਕਿ ਇੱਕ ਕੁਇੰਟਲ ਵਿੱਚੋਂ ਸਿਰਫ ਪੱਚੀ ਕਿਲੋ ਨਿਕਲਦਾ ਹੈ ਤੇਲ।
ਓਕੇ। ਜੀ।
ਹਾਂ, ਲੇਕਿਨ ਨਿਕਲਦਾ ਮਸ਼ੀਨ ਹੈ, ਜਦੋਂ ਮਸ਼ੀਨ ਨਾਲ ਕੱਢੋਗੇ ਤਾਂ ਤੀਹ ਨਿਕਲ ਜਾਏਗਾ, ਜੇ ਮਸ਼ੀਨ ਜੇ ਹੀਟਰ ਦੇ ਬਿਨਾਂ ਕੱਢੋਗੇ ਤਾਂ ਫਿਰ ਪੱਚੀ ਹੀ ਨਿਕਲਦਾ ਹੈ। ਇੱਕ ਕੁਇੰਟਲ ਪੱਚੀ ਕਿਲੋ ਥੋੜਾ ਕੋਸਟਲੀ ਪੈਂਦਾ, ਲੇਕਿਨ ਚੀਜ਼ ਵਧੀਆ ਹੈ, ਪਿਓਰ ਹੈ, ਪਿਓਰ।
ਇਹਨੂੰ ਖਾਣ ਦਾ ਮਤਲਬ ਫਾਇਦਾ ਕੀ ਹੁੰਦਾ?
ਖਾਣ ਦੇ ਸਬਜ਼ੀ ਵਿੱਚ ਤੜਕਾ ਲਾ ਕੇ, ਦਾਲ ਵਿੱਚ।
ਕੀ ਫਾਇਦਾ ਕੀ ਹੁੰਦਾ ਇਹਦਾ?
ਇਹ ਮਤਲਬ ਕਿ ਲੀਵਰ ਵਾਸਤੇ ਬਹੁਤ ਅੱਛੀ ਚੀਜ਼ ਹੈ। ਮਤਲਬ ਕਿ ਮਤਲਬ ਕਿ ਕੈਮੀਕਲ ਤੋਂ ਰਹਿਤ ਹੈ ਜੀ, ਕੋਈ ਕੈਮੀਕਲ ਨਹੀਂ ਹੈਗਾ, ਕੈਮੀਕਲ ਤੋਂ ਰਹਿਤ ਹੈ।
ਲੀਵਰ ਦੇ ਲਈ। ਜੀ।
ਮਤਲਬ ਇਹਦੇ ਵਿੱਚ ਜਿਵੇਂ ਅੱਜ ਕੱਲ੍ਹ ਦੇ ਟਾਈਮ 'ਚ ਦਿਖਾਉਂਦੇ ਕਿ ਮਸ਼ੀਨਾਂ ਵਿੱਚ ਤੇਲ ਮਿਕਸ ਕਰਕੇ ਕੀਤਾ ਜਾਂਦਾ, ਹੋਰ ਵੀ ਉਹਦੇ ਵਿੱਚ ਤੇਲ ਮਿਕਸ ਕਰ ਦਿੰਦੇ, ਇਹ ਬਿਨਾਂ ਉਹ ਤੋਂ ਹੈਗਾ, ਇਹ ਕੈਮੀਕਲ ਤੋਂ ਬਿਨਾਂ।
ਓਕੇ। ਜੀ, ਹੋਰ ਵੀ ਕਾਫੀ ਨੇ।
ਆ ਮੇਰੇ ਕੋਲ ਹੈਗਾ ਜੀ ਮਤਲਬ ਕਿ ਅਖਰੋਟ ਦਾ ਮੰਜਨ। ਇਹ ਮਤਲਬ ਕਿ ਅਖਰੋਟ ਭੰਨ ਕੇ ਜਿਹੜਾ ਉਹਦਾ ਛਿਲਕਾ ਹੁੰਦਾ, ਉਹਦਾ ਇਹ ਮੰਜਨ ਬਣਦਾ ਹੈ।
ਹਾਂਜੀ।
ਇਹ ਦੰਦਾਂ ਵਾਸਤੇ ਬਹੁਤ ਅੱਛਾ ਹੈ। ਮੰਜਨ ਕਰੋ, ਬਹੁਤ ਵਧੀਆ ਚੀਜ਼ ਹੈ।
ਹਾਂਜੀ।
ਦੰਦ ਇਹਦੇ ਨਾਲ ਬਿਲਕੁਲ ਸਾਫ਼ ਰਹਿੰਦੇ, ਸੁਥਰੇ ਰਹਿੰਦੇ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ। ਆ ਹੈਗਾ ਜੀ ਮੇਰੇ ਕੋਲ ਚੂਰਨ। ਇਹਦੇ ਵਿੱਚ ਬਿਆਲੀ ਜੜੀ ਬੂਟੀਆਂ ਹੈ।
ਹਾਂਜੀ।
ਬਹੁਤ ਅੱਛੀ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ।
ਅੱਛਾ ਜੀ।
ਖਾਓ ਜਦ ਵੀ ਇਹਦੀ, ਲੇਕਿਨ ਇਹ ਤਰੀਕੇ ਜਦ ਤੁਸੀਂ ਲੈਣਾ ਹੈ ਤਾਂ ਕੇਵਲ ਗਰਮ ਪਾਣੀ ਨਾਲ ਲੈਣਾ ਹੈ, ਠੰਡੇ ਪਾਣੀ ਨਾਲ ਇਹਨੂੰ ਬਿਲਕੁਲ ਨਹੀਂ ਲੈਣਾ ਹੈਗਾ। ਗਰਮ ਪਾਣੀ ਨਾਲ ਲੈ ਕੇ ਚਾਹੇ ਤੁਸੀਂ ਸਵੇਰੇ ਲੈ ਲਓ, ਚਾਹੇ ਸ਼ਾਮ ਨੂੰ ਲੈ ਲਓ, ਬਹੁਤ ਅੱਛੀ ਚੀਜ਼ ਹੈ। ਇਹ ਬਿਆਲੀ ਜੜੀ ਬੂਟਿਆਂ ਦਾ ਬਣਿਆ ਹੋਇਆ।
ਇਹ ਪੇਟ ਨੂੰ ਸਾਫ਼ ਕਰਦਾ?
ਪੇਟ ਨੂੰ ਸਾਫ਼ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਪੇਟ ਨੂੰ ਵੀ ਸਾਫ਼ ਕਰਦਾ ਹੈ, ਹਾਜ਼ਮੇ ਨੂੰ ਵੀ ਠੀਕ ਕਰਦਾ ਹੈ।
ਓਕੇ।
ਵੈਸੇ ਵੀ ਅਗਰ ਸੁਸਤੀ ਵਗੈਰਾ ਪਈ ਹੋਵੇ, ਉਹਨੂੰ ਵੀ ਇਹ ਠੀਕ ਕਰਦਾ ਹੈ। ਬਸ ਇਹ ਹੈ ਕਿ ਜਦ ਵੀ ਲੈਣਾ ਹੈ, ਗਰਮ ਪਾਣੀ ਨਾਲ ਲੈਣਾ ਬਸ, ਠੰਡੇ ਪਾਣੀ ਨਾਲ ਇਹਨੂੰ ਬਿਲਕੁਲ ਨਹੀਂ ਲੈਣਾ ਹੈਗਾ।
ਓਕੇ। ਜੀ।
ਆ ਜੀ ਹੈਗਾ ਮੇਰੇ ਕੋਲ ਚੂਨਾ ਹਲਦੀ। ਇਹ ਮੈਂ ਆਪ ਬਣਾਇਆ ਵਾ। ਜਿਕਣਾ ਚੂਨਾ ਲੈ ਲਿਆ, ਤਿੰਨ ਕਿਲੋ ਚੂਨਾ ਲੈ ਲਿਆ, ਤਿੰਨ ਕਿਲੋ ਲੈ ਲਈ ਅੰਬਾ ਹਲਦੀ।
ਹਾਂਜੀ।
ਪਹਿਲਾਂ ਮੈਂ ਗੱਠੀ ਵਾਲਾ ਬਣਾਇਆ ਸੀ, ਲੇਕਿਨ ਬਾਅਦ ਚ ਮੈਂ ਅੰਬਾ ਹਲਦੀ ਲਈ। ਅੰਬਾ ਹਲਦੀ ਔਰ ਚੂਨਾ ਦੋਨੋਂ ਬਰਾਬਰ ਮਿਕਸ ਕਰਕੇ ਪਾਣੀ 'ਚ ਪਾ ਕੇ ਉਹਨੂੰ ਫਿਰ ਪੰਤਾਲੀ ਦਿਨ ਘੜੇ ਵਿੱਚ ਰੱਖਿਆ।
ਅੱਛਾ।
ਉਹ ਵੀਡੀਓ ਵੀ ਮੈਂ ਤੁਹਾਨੂੰ ਉਹਦੇ 'ਚ ਸੈਂਡ ਸੈਂਡ ਕਰ ਦਾਂਗਾ ਕਿ ਉਹ ਜਿਹੜਾ ਚੂਨਾ ਹੈ, ਇਹ ਇਹ ਹੈ, ਜਦ ਅਸੀਂ ਸਬਜ਼ੀ ਦਾਲ ਜੋ ਵੀ ਹੈ, ਸਿਰਫ ਇੱਕ ਚੁਟਕੀ ਇਹਦੇ ਚੋਂ ਲੈਣੀ ਹੈ ਬਸ, ਜ਼ਿਆਦਾ ਨਹੀਂ ਲੈਣੀ, ਇੱਕ ਚੁਟਕੀ ਲੈਣੀ ਹੈ ਸਬਜ਼ੀ 'ਚ ਪਾਣੀ।
ਓਕੇ। ਓਕੇ।
ਇਹ ਹੱਡੀ ਨੂੰ ਬਹੁਤ ਸਟਰੋਂਗ ਕਰਦਾ ਹੈ, ਬਹੁਤ ਜ਼ਿਆਦਾ ਸਟਰੋਂਗ ਕਰਦਾ ਹੈ।
ਕੈਲਸ਼ੀਅਮ ਹੈ ਇਹਦੇ।
ਕੈਲਸ਼ੀਅਮ ਹੈ, ਬਹੁਤ ਵਧੀਆ ਚੀਜ਼ ਹੈ, ਹੱਡੀ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਦਾ, ਬਹੁਤ ਵਧੀਆ ਚੀਜ਼ ਹੈ ਇਹਦੇ ਚੂਨਾ ਹਲਦੀ, ਬਹੁਤ ਵਧੀਆ ਚੀਜ਼ ਹੈ ਜੀ।
ਵਾਹ ਜੀ ਵਾਹ। ਜੀ।
ਲੇਕਿਨ ਜਦ ਵੀ ਲੈਣਾ ਇੱਕ ਚੁਟਕੀ ਲੈਣੀ, ਵੱਧ ਨਹੀਂ, ਜ਼ਿਆਦਾ ਨਹੀਂ ਲੈਣੇ ਹੈਗੇ।
ਇੱਕ ਚੁਟਕੀ ਲੈਣੀ, ਵੱਧ ਨਹੀਂ ਲੈਣੀ।
ਇਹ ਹੈਗਾ ਜੀ ਮੇਰੇ ਪਾਸ ਨਿੰਮ ਤੇ ਉਹ ਮਤਲਬ ਇਹ ਹੈਗਾ ਆਮਲਾ, ਬਾਲਾਂ ਵਾਸਤੇ ਆਮਲਾ ਹੈ, ਇਹਦੇ ਚ ਰਤਨਜੋਤ ਹੈ ਤੇ ਇਹਦੇ ਚ ਪੀਲੀ ਸਰੋਂ ਦਾ ਤੇਲ ਹੈ। ਮਿਕਸ ਕਰਕੇ ਜਿਕਣਾ ਬਾਲਾਂ ਨੂੰ ਲਾਣਾ ਹੋਵੇ, ਬਹੁਤ ਵਧੀਆ ਚੀਜ਼ ਹੈ। ਆਮਲੇ ਦਾ ਤੇਲ ਬਹੁਤ ਅੱਛੀ ਚੀਜ਼ ਹੈ।
ਇਹ ਵਾਲਾਂ ਦੀਆਂ ਮਤਲਬ ਜੜ੍ਹਾਂ ਮਜ਼ਬੂਤ ਕਰ ਦਿੰਦਾ ਹੈ।
ਜੜ੍ਹਾਂ ਨੂੰ ਮਜ਼ਬੂਤ ਕਰਦਾ ਹੈ।
ਗੰਜਾਪਣ ਵੀ ਕਰ ਦਿੰਦਾ ਹੈ, ਠੀਕ?
ਗੰਜਾਪਣ ਵੀ ਮਤਲਬ ਕਿ ਕਹਿਣਾ ਤੰਦਰੁਸਤੀ ਵਾਸਤੇ ਬਹੁਤ ਅੱਛੀ ਚੀਜ਼ ਹੈ। ਮੈਂ ਕਿ ਝੂਠ ਨਹੀਂ ਬੋਲਣਾ ਕਿ ਇਹ ਗੰਜਾਪਣ ਵਾਸਤੇ ਕਰਦਾ, ਠੀਕ ਹੈ, ਬਾਲਾਂ ਨੂੰ ਲਾਓ, ਅੱਛੀ ਚੀਜ਼ ਹੈ। ਬਾਕੀ ਅਗਰ ਵਾਹਿਗੁਰੂ ਦੀ ਕਿਰਪਾ ਹੋਵੇ, ਅਗਰ ਉਹਦੇ ਵਿੱਚ ਹੈ ਕੋਈ ਕਮੀ, ਵਾਹਿਗੁਰੂ ਦੂਰ ਕਰ
ਦੂਰ ਕਰ ਜੀ।
ਇਹ ਸਾਡੇ ਕੋਲ ਹੈਗਾ ਜੀ ਨਾਭੀ ਦਾ ਤੇਲ।
ਅੱਛਾ ਜੀ।
ਹਾਂਜੀ, ਜਿਹੜਾ ਮਤਲਬ ਕਿ ਨਾਭੀ ਦਾ ਤੇਲ ਆਉਂਦਾ ਨਾ, ਸਿਰਫ ਦੋ ਬੂੰਦਾਂ ਨਾਭੀ ਦੇ ਲਾ ਕੇ ਹਲਕੀ ਹਲਕੀ ਮਾਲਿਸ਼ ਕਰਨੀ ਆ ਔਰ ਲੇਟ ਕੇ ਇਹਨੂੰ ਤੇਲ ਨੂੰ ਲਗਾਉਣਾ ਹੈ।
ਨਾਭੀ ਤੇਲ।
ਦੋ ਤਿੰਨ ਬੂੰਦਾਂ ਲਾ ਕੇ ਹਲਕੀ ਹਲਕੀ ਮਾਲਿਸ਼ ਕਰਨੀ, ਦਸ ਪੰਦਰਾਂ ਮਿੰਟ ਬਿਲਕੁਲ ਰੈਸਟ ਕਰਨੀ ਹੈ। ਇਹਦੇ ਵਿੱਚ ਚੌਦਾਂ ਤੇਲ ਮਿਕਸ ਹੈ ਤੇਲਾਂ ਦਾ, ਅਲਸੀ ਦਾ, ਮੂੰਗਫਲੀ ਦਾ, ਨਾਰੀਅਲ ਦਾ, ਅਖਰੋਟ ਦਾ, ਬਦਾਮ ਦਾ, ਕਲੌਂਜੀ ਦਾ, ਕਾਲੀ ਸਰੋਂ ਦਾ, ਪੀਲੀ ਸਰੋਂ ਦਾ, ਜੈਤੂਨ ਦਾ, ਮਤਲਬ ਕਿ ਚੌਦਾਂ ਤੇਲ ਇਹਦੇ ਵਿੱਚ ਮਿਕਸ ਹੈ।
ਹਾਂਜੀ।
ਇਹ ਬਣਾਇਆ, ਬਹੁਤ ਵਧੀਆ ਚੀਜ਼ ਹੈ।
ਓਕੇ, ਇਹਦੀ ਇਹਦੀ ਫੇਰ ਸਰੀਰ ਨੂੰ ਮਤਲਬ
ਇਹ ਸਰੀਰ ਨੂੰ ਜਿਹੜੀ ਸਾਡੀ ਸੈਂਟਰ ਨਾਭੀ ਹੈ, ਇਹ ਉਹਨੂੰ ਤੰਦਰੁਸਤੀ ਦਿੰਦਾ ਹੈ। ਜੇ ਕਿਸੇ ਕਿਸੇ ਜੋੜਾ ਮੋਟਾਪਾਪਨ ਵੀ ਹੈ, ਇਹ ਉਸ ਨੂੰ ਵੀ ਘਟਾਉਂਦਾ ਹੈ।
ਓਕੇ।
ਹਾਂ, ਬਹੁਤ ਵਧੀਆ ਚੀਜ਼ ਹੈ, ਬਹੁਤ ਅੱਛੀ ਚੀਜ਼ ਹੈ ਨਾਭੀ ਦਾ ਤੇਲ।
ਜੀ।
ਇਹ ਹੈਗਾ ਜੀ ਸਾਡੇ ਕੋਲ ਨਿੰਬੂ ਤੇ ਨਾਰੀਅਲ। ਇਹ ਫੇਸ ਵਾਸਤੇ ਵੀ ਬਹੁਤ ਅੱਛੀ ਚੀਜ਼ ਹੈ।
ਜੀ।
ਫੇਸ ਤੇ ਵੀ ਲਾ ਲਓ, ਵਾਲਾਂ ਤੇ ਵੀ ਲਾ ਲਓ। ਇਹ ਨਿੰਬੂ ਤੇ ਨਾਰੀਅਲ ਬਹੁਤ ਵਧੀਆ ਚੀਜ਼ ਹੈ, ਮਤਲਬ ਕਿ ਸਕਿਨ ਵਾਸਤੇ ਹੈ, ਫੇਸ ਵਾਸਤੇ। ਜਿੱਕਣਾ ਤੁਸੀਂ ਮੂੰਹ ਧੋ ਲਿਆ, ਰਾਤ ਨੂੰ ਲਾ ਲਓ, ਜਿੰਨ ਮਰਜ਼ੀ ਲਾ ਲਓ, ਇਹਦਾ ਕੋਈ ਨੁਕਸਾਨ ਨਹੀਂ। ਇਹ ਆਪ ਬਣਾਇਆ ਵਾ ਨਿੰਬੂ ਤੇ ਨਾਰੀਅਲ ਦਾ ਤੇਲ।
ਇਹਨੂੰ ਕੋਈ ਵੀ ਲੇਡੀਜ਼ ਸਕਦੇ ਆ।
ਕੋਈ ਵੀ ਲਗਾ ਸਕਦਾ, ਲੇਡੀਜ਼ ਜੈਂਟਸ ਇਹਨੂੰ ਕੋਈ ਵੀ ਲਗਾ ਸਕਦਾ। ਇਹ ਸਾਡੇ ਕੋਲ ਤਾਕਤ ਦੀ ਦਵਾਈ ਹੈਗੀ ਹੈ। ਜੇ ਕਿਸੇ ਨੂੰ ਕਮਜ਼ੋਰੀ ਹੈ ਜਾਂ ਕਿ- ਕਿਸੇ ਨੂੰ ਮਰਦਾਨੀ ਕਮਜ਼ੋਰੀ ਹੈ, ਜੋ ਵੀ ਹੈ, ਤੇ ਉਸ ਵਾਸਤੇ ਅਸੀਂ ਉਹਨੂੰ ਦਵਾਈ ਦਿੰਦੇ ਹਾਂ, ਉਹ ਠੀਕ ਹੁੰਦਾ ਹੈ।
ਅੱਛਾ ਜੀ। ਹਾਂਜੀ।
ਲੇਕਿਨ ਇਹਦੇ ਖਾਣ ਦੇ ਥੋੜੇ ਕੁਝ ਜ਼ਿਆਦਾ ਪਰਹੇਜ਼ ਹੈ। ਤਲੀ ਹੋਈ ਚੀਜ਼ ਨਹੀਂ ਖਾਣੀ, ਇਮਲੀ ਨਹੀਂ ਖਾਣੀ, ਖੱਟਾ ਨਹੀਂ ਖਾਣਾ ਹੈਗਾ, ਬਾਜ਼ਾਰ ਦੀ ਚੀਜ਼ਾਂ ਨਹੀਂ ਖਾਣੀ ਹੈਗੀਆਂ, ਸਾਦਾ ਭੋਜਨ ਖਾਣਾ ਹੈ, ਤਾਂ ਇਹ ਚੀਜ਼ਾਂ ਮਤਲਬ ਕਿ ਹਜਮ ਹੁੰਦੀਆਂ ਨੇ।
ਜੀ।
ਕਿ ਇਹ ਵੀ ਖਾਏਗਾ ਵਿੱਚ ਟਿੱਕੀਆਂ, ਛੋਲੇ ਭਟੂਰੇ, ਉਹਦੇ ਨਾਲ ਇਹਦਾ ਕੋਈ ਫਾਇਦਾ ਨਹੀਂ ਹੈਗਾ।
ਇਹਦਾ ਕੋਈ ਅਸਰ ਨਹੀਂ।
ਬਿਲਕੁਲ ਇਹਦਾ ਪਰਹੇਜ਼ ਬਹੁਤ ਜ਼ਿਆਦਾ ਹੈ, ਲੇਕਿਨ ਇਸ ਦੀ ਤਾਕਤ ਬੜੀ ਹੈ। ਇਹਦੇ ਵਿੱਚ ਵੀ ਅਸੀਂ ਜੜੀਆਂ ਬੂਟੀਆਂ ਪਾ ਕੇ ਇਹਨੂੰ ਤਿਆਰ ਕਰਿਆ ਹੈ।
ਹੂੰ
ਇਹ ਮਰਦਾਨੀ ਤਾਕਤ ਬਹੁਤ ਅੱਛੀ ਚੀਜ਼ ਹੈ।
ਓਕੇ।
ਇਹ ਸਾਡੇ ਕੋਲ ਤੇਲ ਹੈਗਾ ਜੀ ਇਹਦਾ ਮਾਲਿਸ਼ ਦਾ। ਇਹ ਅੱਕ, ਇਹਦੇ ਚ ਅੱਕ ਵੀ ਹੈ, ਲੌਂਗ ਵੀ ਹੈ, ਕਪੂਰ ਵੀ ਹੈ ਤੇ ਪੀਲੀ ਸਰੋਂ ਵੀ ਹੈ। ਇਹਨੂੰ ਕੜਾਹੀ ਵਿੱਚ ਉਬਾਲ ਕੇ, ਚੌਦਾਂ ਪੰਦਰਾਂ ਘੰਟੇ ਉਬਾਲ ਕੇ ਤਾਂ ਫਿਰ ਤੇਲ ਕੱਢੇ। ਜਿਹਦੇ ਜੋੜਾਂ ਵਿੱਚ, ਗੋਡਿਆਂ ਵਿੱਚ ਦਰਦ ਵਗੈਰਾ ਹੁੰਦਾ ਹੈ, ਇਹ ਉਸ ਦੀ ਮਾਲਿਸ਼ ਕਰ ਲਓ। ਲੇਕਿਨ ਇਹਦਾ ਇਹ- ਇਹਦਾ ਵੀ ਇੱਕ ਗੱਲ ਹੈ ਕਿ ਜਿਹੜਾ ਬੰਦਾ ਇਹ ਤੇਲ ਯੂਜ਼ ਕਰਦਾ ਹੈ, ਕਮ ਸੇ ਕਮ ਉਹਦੀ ਕੋਸ਼ਿਸ਼ ਕਿ ਚਾਹ ਨਾ ਪੀਵੇ। ਅਗਰ ਚਾਹ ਪੀਊਗਾ ਚਾਹ ਪੀਊਗਾ ਫਿਰ ਇਹਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਚਾਹ ਜਿਹੜੀ, ਚਾਹ 'ਚ ਨਿਕੋਟੀਨ ਹੁੰਦੀ ਹੈ, ਚਾਹ ਨੁਕਸਾਨ ਕਰਦੀ ਹੈ।
ਚਾਹ ਨਾ ਪੀਵੇ।
ਇਹਦੀ ਮਾਲਿਸ਼ ਕਰੋਗੇ, ਪੱਟੀ ਬੰਨ੍ਹ ਕੇ ਮਾਲਿਸ਼ ਕਰਨੀ। ਪੱਖਾ, ਏਸੀ, ਕੂਲਰ ਬਿਲਕੁਲ ਨਹੀਂ ਚਾਹੀਦਾ। ਅਗਰ ਕਿਤੇ ਪੱਖਾ, ਕੂਲਰ, ਏਸੀ ਇਹਦੇ ਨਾਲ ਅਟੈਚ ਹੋ ਗਿਆ, ਫਿਰ ਉਹਦਾ ਜਿਹੜਾ ਨੁਕਸਾਨ ਹੋਏਗਾ, ਉਹਦਾ ਫਾਇਦਾ ਨਹੀਂ, ਕਿਉਂਕਿ ਗਰਮ ਹੈ, ਇਹ ਨਿਰਾ ਹੁੰਦਾ ਹੈ। ਇਹ ਪਿੱਠ ਨੂੰ ਮਾਲਿਸ਼ ਕਰ ਲਓ ਜਾਂ ਗੋਡੇ ਨੂੰ ਮਾਲਿਸ਼।
ਜਿਸ ਤਰ੍ਹਾਂ ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ?
ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਤੇ ਹਲਕੀ ਹਲਕੀ ਦੀ ਮਾਲਿਸ਼ ਕਰ ਲਓ, ਲੇਕਿਨ ਮਾਲਿਸ਼ ਸਿੱਧੀ ਕਰਨੀ, ਪੁੱਠੀ ਨਹੀਂ ਕਰਨੀ। ਜਿਹੜੀ ਸਿੱਧੀ ਮਾਲਿਸ਼ ਹੈ, ਮਤਲਬ ਕਿ ਉੱਪਰ ਤੋਂ ਨੀਚੇ ਨੂੰ ਕਰਨੀ ਹੈ, ਨੀਚੇ ਤੋਂ ਉੱਪਰ ਨੂੰ ਨਹੀਂ ਕਰਨੀ ਹੈਗੀ। ਸਾਡੇ ਜਿਹੜੇ ਰੋਮ ਹੈ ਨਾ, ਇਹ ਮਤਲਬ ਕਿ ਫਿਰ ਟੁੱਟਣ ਦਾ ਖਤਰਾ ਹੁੰਦਾ। ਇੱਕ ਵੀ ਰੋਮ ਟੁੱਟ ਗਿਆ, ਰੋਮ ਤੋੜ ਹੋ ਜਾਏਗਾ। ਇਹ ਚੀਜ਼ਾਂ ਹੈਗੀਆਂ ਗਰਮ, ਲੇਕਿਨ ਬੜੇ ਤਰੀਕੇ ਨਾਲ ਹੀ ਇਸ ਨੂੰ ਯੂਜ਼ ਕਰਨਾ ਹੈ। ਐ ਨਹੀਂ ਕਿ ਇਹ ਵੀ ਲਾ ਲਿਆ, ਜਾ ਕੇ ਕੂਲਰ 'ਚ ਬਹਿ ਗਏ, ਉਹ ਫਿਰ ਉੱਥੇ ਜਾਮ ਹੋ ਜਾਏਗਾ, ਫਿਰ ਉਹ- ਉਹਦਾ ਫਿਰ ਮੁਸ਼ਕਿਲ ਖੜੀ ਹੋ ਜਾਏਗੀ।
ਹੂੰ।
ਸੱਚ ਬੋਲੋ ਤੇ ਸੁਖੀ ਰਹੋ। ਕਿਸੇ ਨੂੰ ਮੈਂ ਗੁੰਮਰਾਹ ਨਹੀਂ ਕਰਦਾ ਵੀ ਐਂ ਕਰ ਲੈ, ਨਾ ਮਿਲਿਆ ਲੈ।
ਬਹੁਤ ਬਹੁਤ ਵਧੀਆ ਗੱਲ ਹੈ।
ਮੈਨੂੰ ਕੋਈ ਉਹਦਾ ਲਾਲਚ ਨਹੀਂ ਹੈਗਾ ਕਿ ਮੇਰੇ ਤੋਂ ਕੋਈ ਚੀਜ਼ ਲਵੇ।
ਹਾਂ
ਮੈਨੂੰ ਮੈਂ ਕਹਿੰਦਾ ਵੀ ਚੀਜ਼ ਅਗਲੇ ਸਹੀ ਦੋ, ਲੇਕਿਨ ਅਗਰ ਪਰਹੇਜ਼ ਕਰਦਾ ਤਾਂ ਫਾਇਦਾ।
ਜੀ,
ਅਗਲਾ ਮੇਰੇ ਤੋਂ ਚੀਜ਼ ਲੇਗਾ, ਪਰਹੇਜ਼ ਨਹੀਂ ਕਰੇਗਾ, ਉਹਦਾ ਨੁਕਸਾਨ ਹੋਏਗਾ।
ਬਿਲਕੁਲ।
ਇਹ ਹੈਗਾ ਜੀ ਅਲਸੀ ਦਾ ਤੇਲ। ਇਹਦੇ ਵਿੱਚ ਤੁਸੀਂ ਕਪੂਰ ਪਾ ਕੇ ਤੁਸੀਂ ਇਹਦੀ ਮਾਲਿਸ਼ ਵੀ ਕਰ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ। ਜਿਹੜਾ ਜੋੜਾਂ ਵਿੱਚ ਦਰਦਾਂ ਨੂੰ ਅਲਸੀ ਦਾ ਤੇਲ, ਇਹਨੂੰ ਖਾਣ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਜਿਹੜਾ ਸਬਜ਼ੀ 'ਚ ਪਾ ਕੇ ਲੈ ਲਓ, ਅੱਧਾ ਚਮਚਾ ਸਬਜ਼ੀ ਪਾ ਕੇ ਲਓ, ਬਹੁਤ ਅੱਛੀ ਚੀਜ਼ ਹੈ।
ਜੀ
ਇਹ ਵੀ ਨੁਕਸਾਨ ਨਹੀਂ ਕਰਦਾ, ਅਲਸੀ ਦਾ ਤੇਲ ਬਹੁਤ ਅੱਛੀ ਚੀਜ਼ ਹੈ।
ਜੀ।
ਤਿਲਾਂ ਦਾ ਤੇਲ ਵੀ ਹੈ ਸਾਡੇ ਕੋਲ। ਤਿਲਾਂ ਦਾ ਤੇਲ ਤਿਲਾਂ ਦਾ ਤੇਲ ਵੀ ਪਿਆ। ਇਹ ਡਰਮ ਦੇ ਵਿੱਚ ਦੇਖੋ ਤਿਲਾਂ ਦਾ ਤੇਲ ਪਿਆ। ਇਹ ਬਹੁਤ ਅੱਛੀ ਚੀਜ਼ ਹੈ।
ਜੀ।
ਇਹ ਵੀ ਮਤਲਬ ਕਿ ਬੜੀ ਮਿਹਨਤ ਨਾਲ ਬਣਦਾ ਹੈ, ਮਤਲਬ ਕਿ ਬਹੁਤ ਜ਼ਿਆਦਾ ਇਹਨੂੰ ਮਿਹਨਤ ਲੱਗਦੀ ਹੈ ਤਾਂ ਤੇਲ ਬਣਦਾ, ਲੇਕਿਨ ਇਹ ਮਾਲਿਸ਼ ਵਾਸਤੇ ਵੀ ਬਹੁਤ ਅੱਛਾ ਹੈ।
ਜੀ।
ਲੋਕ ਖਾਂਦੇ ਵੀ ਹੈ, ਲੇਕਿਨ ਮਾਲਿਸ਼ ਵਾਸਤੇ ਜਿਕਣਾ ਤਿਲਾਂ ਦਾ ਤੇਲ ਜੋ ਕਪੂਰ ਪਾ ਕੇ ਇਹਦੀ ਮਾਲਿਸ਼ ਕਰ ਲਓ ਤੇ ਉਹਦੇ ਨਾਲ ਠੀਕ ਹੁੰਦਾ। ਲੇਕਿਨ ਜਿੰਨੇ ਵੀ ਤੇਲ ਹੈ, ਦੇਖੋ ਜਿਹੜੇ ਮੇਰੇ ਪਾਸ ਗਰਮ ਤੇਲ ਹੈ, ਮੇਨ ਜਿਹੜੀ ਗੱਲ ਹੈ ਕਿ ਇਹਦੇ 'ਚ ਪਰਹੇਜ਼ ਜ਼ਰੂਰੀ ਹੈ। ਬੰਦਾ ਕਿ ਤਿਲਾਂ ਤੇਲ ਮਾਲਿਸ਼ ਕਰਕੇ ਜੇਕਰ ਬੰਦਾ ਪ- ਪੱਖੇ ਥੱਲੇ ਬਹਿ ਗਿਆ, ਕੂਲਰ ਥੱਲੇ ਬਹਿ ਗਿਆ, ਉਹਦਾ ਨੁਕਸਾਨ ਹੋਏਗਾ।
ਉਹਦਾ ਨੁਕਸਾਨ ਹੋ ਜਾਊਗਾ।
ਜੇ ਬੰਦਾ ਪਰਹੇਜ਼ ਕਰ ਸਕਦਾ ਤਾਂ ਮੇਰੇ ਨਾਲ ਅਗਲਾ ਕੰਟੈਕਟ ਕਰੇ, ਮੇਰੇ ਨਾਲ ਤੇ ਚੀਜ਼ ਲਵੇ। ਅਗਰ ਪਰਹੇਜ਼ ਨਹੀਂ ਕਰ ਸਕਦਾ ਫਿਰ ਮੁਸ਼ਕਲ ਹੈ। ਇਹਦੇ 'ਚ ਤਿਲਾਂ ਦਾ ਤੇਲ ਹੈ।
ਬਿਲਕੁਲ। ਇਹ ਦਾਰਾ ਸਿੰਘ ਜੀ, ਇਹ ਮਤਲਬ ਕੀ ਹੈ? ਇਹਦਾ ਪਾਣੀ ਜਿਹਾ ਲੱਗਦਾ ਨਾ ਰੰਗ ਦਿਖਦਾ ਕੋਈ ਤੇਲ ਦਾ, ਇਹ ਤੇਲ ਕਿਹੜਾ ਹੈ?
ਇਹ ਤੇਲ ਨਹੀਂ ਹੈਗਾ ਜੀ, ਇਹ ਮੀਂਹ ਦਾ ਪਾਣੀ ਹੈ।
ਹਾਂਜੀ।
ਇਹਨੂੰ ਨਾ ਮਿੱਟੀ ਦੇ ਭਾਂਡੇ ਵਿੱਚ ਪਾ ਕੇ ਰੱਖਿਆ ਹੋਇਆ, ਬਹੁਤ ਅੱਛਾ ਹੈ ਤੇ ਬਹੁਤ ਹੀ ਠੰਡਾ ਹੁੰਦਾ ਹੈ। ਇਹ ਪੀਣ ਵਾਸਤੇ, ਲਿਵਰ ਵਾਸਤੇ, ਕਿਡਨੀ ਵਾਸਤੇ, ਹਾਰਟ ਵਾਸਤੇ ਬਹੁਤ ਵਧੀਆ ਚੀਜ਼ ਹੈ। ਇਹਨੂੰ ਪੀਣ ਨਾਲ ਸਾਡਾ ਜਿਹੜਾ ਅੰਦਰ ਹੈ ਨਾ, ਸ਼ਾਂਤ ਹੋ ਜਾਂਦਾ ਹੈ। ਇਹ
ਇਹ ਜਦੋਂ ਮੀਂਹ ਪੈਂਦਾ, ਬਾਰਿਸ਼ ਪੈਂਦੀ ਹੈ, ਫਿਰ ਉਹ ਤੁਸੀਂ ਇਹ ਰੱਖਿਆ ਹੋਇਆ,
ਹਾਂ, ਜਦ ਮੀਂਹ ਪੈਂਦਾ, ਅੱਧਾ ਪੌਣਾ ਘੰਟਾ ਪੈ ਜਾਂਦਾ, ਫਿਰ ਮੀਂਹ ਨੂੰ ਇਕੱਠਾ ਕਰਕੇ ਉਹਦਾ ਜਿਹੜਾ ਪਾਣੀ ਹੈ ਫਿਰ ਅਸੀਂ ਰੱਖਿਆ, ਫਿਰ ਪੀਣ ਵਾਸਤੇ ਜਿਕਣਾ ਪ੍ਰਸ਼ਾਦਾ ਪਾਣੀ ਛਕਣਾ ਹੈ ਤਾਂ ਫਿਰ ਉਹਦੇ 'ਚ ਅਸੀਂ ਪਾਣੀ ਯੂਜ਼ ਕਰਦੇ ਹਾਂ। ਬਹੁਤ ਅੱਛੀ ਚੀਜ਼ ਹੈ। ਮਿੱਟੀ ਦੇ ਭਾਂਡੇ 'ਚ ਪਾਣੀ ਪੀਓ, ਫਰਿੱਜ ਦਾ ਪਾਣੀ ਤਾਂ ਬਿਲਕੁਲ ਹੀ ਜ਼ਹਿਰ ਹੈ ਉਹ ਤਾਂ।
ਇਹਦੀ ਫਿਰ ਲਾਈਫ ਕਿੰਨੀ ਕੁ ਹੈ, ਮਤਲਬ ਕਿੰਨੀ ਕੁ ਦੇਰ ਰੱਖ ਸਕਦੇ ਹਾਂ?
ਬਹੁਤ ਅੱਛੀ, ਇਹ ਇੱਕ ਸਾਲ ਤੱਕ, ਡੇਢ ਸਾਲ ਤੱਕ ਰੱਖ ਲਓ, ਕੋਈ ਚੱਕਰ ਹਾਂ, ਇਹਦਾ ਕੁਛ ਨਹੀਂ ਵਿਗੜਦਾ ਹੈਗਾ, ਕਿਉਂਕਿ ਇਹ ਬਹੁਤ ਵਧੀਆ ਚੀਜ਼ ਹੈ, ਬਹੁਤ ਅੱਛੀ ਚੀਜ਼ ਹੈ।
ਇੱਕ ਡੇਢ ਸਾਲ ਤੱਕ ਰੱਖ ਸਕਦੇ ਹਾਂ। ਓਕੇ ਜੀ।
ਤੇਲ ਹੈਗਾ ਕਲੌਂਜੀ ਦਾ ਤੇਲ, ਇਹ ਵੀ ਬਹੁਤ ਗੁਣਕਾਰਿਕ ਹੈ।
ਅੱਛਾ ਜੀ।
ਜਿੱਕਣਾ ਤੁਸੀਂ ਸਵੇਰੇ ਉੱਠਦੇ ਹੋ ਨਿਰਣੇ ਕਾਲਜੇ, ਦੋ ਬੂੰਦਾਂ ਸਿਰਫ ਲੈਣੀ ਹੈ। ਇੱਕ ਸ਼ੀਸ਼ੀ ਤਿੰਨ ਸਾਢੇ ਤਿੰਨ ਮਹੀਨੇ ਕੱਢ ਦਿੰਦੀ ਹੈ। ਬਹੁਤ ਅੱਛੀ ਚੀਜ਼ ਹੈ। ਦੋ ਬੂੰਦਾਂ ਨਿਰਣੇ ਕਾਲਜੇ ਲੈਣੀ ਹੈ, ਆਪਣੇ ਬੈੱਡ ਦੇ ਕੋਲ ਰੱਖ ਲਓ, ਦੋ ਬੂੰਦਾਂ ਨਿਰਣੇ ਕਾਲਜੇ ਲਓ, ਬਹੁਤ ਅੱਛੀ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ। ਕਲੌਂਜੀ ਦਾ ਤੇਲ ਇਹ ਲਿਵਰ ਵਾਸਤੇ ਬਹੁਤ ਅੱਛੀ ਚੀਜ਼ ਹੈ, ਬਹੁਤ ਅੱਛੀ, ਹਾਰਟ ਵਾਸਤੇ ਬਹੁਤ ਵਧੀਆ ਚੀਜ਼ ਹੈ।
ਜੀ। ਓਕੇ।
ਲੇਕਿਨ ਮੇਨ ਚੀਜ਼ ਹੈ ਕਿ ਜਿੰਨੀਆਂ ਵੀ ਇਹ ਜੜੀ ਬੂਟੀਆਂ ਹੈ, ਇਹ ਸਾਰਿਆਂ ਦੀ ਇੱਕੋ ਦੁਸ਼ਮਣ ਹੈ, ਚਾਹ। ਚਾਹ, ਕੌਫੀ ਤੇ ਕੋਲਡ ਡਰਿੰਕ। ਅਗਰ ਤੁਸੀਂ ਇਹ ਚੀਜ਼ ਨਹੀਂ ਪੀਂਦੇ, ਇਹ ਤੁਹਾਡੇ ਵਾਸਤੇ ਚੀਜ਼ ਅੰਮ੍ਰਿਤ ਹੈ।
ਹੂੰ
ਜੇ ਤੁਸੀਂ ਚਾਹ ਵੀ ਪੀਂਦੇ ਹੋ, ਕੋਲਡ ਡਰਿੰਕ ਵੀ ਪੀਂਦੇ ਹੋ, ਪੈਪਸੀ ਵੀ ਪੀਂਦੇ ਹੋ, ਜਾਂ ਫਰਿੱਜ ਦਾ ਖਾਣਾ ਖਾਂਦੇ ਹੋ, ਜਾਂ ਫਰਿੱਜ ਦਾ ਮਤਲਬ ਕਿ ਜੋ ਵੀ ਖਾਂਦੇ ਹੋ, ਆਟਾ ਗੁੰਨਦੇ ਹੋ, ਇਹਨਾਂ ਦਾ ਫਿਰ ਇੰਨਾ ਤੁਹਾਨੂੰ ਬੈਨੀਫਿਟ ਨਹੀਂ ਹੋਣਾ, ਕਿਉਂਕਿ ਇਹ ਚੀਜ਼ਾਂ ਪਰਹੇਜ਼ ਮੰਗਦੀਆਂ।
ਹੂੰ
ਇਹ ਹੈ ਕਲੌਂਜੀ ਦਾ ਤੇਲ।
ਹੂੰ
ਇਹ ਹੈਗਾ ਜੀ ਨਾਰੀਅਲ ਦਾ ਤੇਲ। ਇਹਨੂੰ ਉੱਪਰ ਅਸੀਂ ਲਾਈ ਮਸ਼ੀਨ ਤੇ, ਇਹ ਬਹੁਤ ਮੈਨੂੰ ਤੇ ਵਾਲਾਂ ਤੇ ਲਾ ਲਓ, ਫੇਸ ਤੇ ਲਾ ਲਓ, ਬਹੁਤ ਵਧੀਆ ਚੀਜ਼ ਹੈ। ਇਹ ਨਾਰੀਅਲ ਦਾ ਤੇਲ ਹੈ, ਬਹੁਤ ਅੱਛਾ ਹੈ।
ਜੀ
ਆਪਣੇ ਮਸ਼ੀਨ ਲਾਈ, ਇਹ ਵੀ ਬਿਨਾਂ ਕੈਮੀਕਲ ਤੋਂ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਮਿਕਸ ਕਰਿਆ, ਬਿਲਕੁਲ ਪਿਓਰ ਹੈ।
ਜੀ।
ਇਹ ਹੈ ਜੀ ਬੜੀ ਚੀਜ਼, ਇਹਨੂੰ ਕਹਿੰਦੇ ਦੇਸੀ ਚਾਹ। ਇਹ ਜੜੀ ਬੂਟਿਆਂ ਦੀ ਬਣੀ ਵੀ ਹੈ ਦੇਸੀ ਚਾਹ, ਬਹੁਤ ਅੱਛੀ ਚੀਜ਼ ਹੈ। ਅੱਧਾ ਦੁੱਧ ਅੱਧਾ ਪਾਣੀ ਚ ਪਾ ਕੇ ਇਹਨੂੰ ਉਬਾਲ ਲਓ, ਛਾਣਨਾ ਨਹੀਂ ਹੈਗਾ, ਐਕਣੀ ਪੀ ਲਓ ਇਹਨੂੰ।
ਜੀ।
ਲੇਕਿਨ ਦੁੱਧ ਦੇ ਵਿੱਚ ਪਾਣੀ ਹੈ, ਅੱਧਾ ਦੁੱਧ ਅੱਧਾ ਪਾਣੀ।
ਅੱਛਾ, ਦੁੱਧ ਦੇ ਵਿੱਚ ਹੀ ਪਾਣੀ ਹੈ ਇਹ ਪਾਣੀ।
ਇਹਦੇ ਵਿੱਚ ਦੇਸੀ ਚਾਹ ਦੇ ਵਿੱਚ ਹੋਰ ਕੋਈ ਚੀਜ਼ ਮਿਕਸ ਨਹੀਂ ਕਰਨੀ, ਨਾ ਸੌਂਫ ਨਾ ਪੁਦੀਨਾ, ਕੁਝ ਵੀ ਮਿਕਸ ਨਹੀਂ ਕਰਨਾ। ਇਹ ਤਾਂ ਸਾਰੇ ਦੇ ਪਹਿਲੇ ਮਿਕਸ ਕਰਿਆ। ਹਾਂ, ਕੋਸ਼ਿਸ਼ ਕਰੋ ਕਿ ਇਹਦੇ ਜਿਹੜੀ ਦੂਜੀ ਚਾਹ ਹੁੰਦੀ ਉਹ ਨਹੀਂ ਪਾਣੀ ਹੈਗੀ। ਜੇ ਦੂਸਰੀ ਚਾਹ ਪਾਤੀ ਫਿਰ ਇਹਦਾ ਕਿੱਸਾ ਖਤਮ।
ਜੇ ਮਿੱਠਾ ਪਾਉਣਾ ਹੋਵੇ?
ਮਿੱਠਾ ਪਾ ਲਓ, ਦੇਸੀ ਖੰਡ ਪਾਓ, ਗੁੜ ਪਾ ਲਓ, ਦੇਸੀ ਖੰਡ ਪਾ ਲਓ, ਚੀਨੀ ਨਾ ਪਾਓ, ਬਸ ਆਹ ਚੀਜ਼ ਹੈ।
ਮਿੱਠਾ ਪਾ ਸਕਦੇ ਹੋ। ਓਕੇ। ਹੂੰ
ਵੀ ਦੇਸੀ ਚਾਹ ਬਹੁਤ ਅੱਛੀ ਹੈ, ਲੀਵਰ ਵਾਸਤੇ ਬਹੁਤ ਅੱਛੀ ਹੈ, ਠੰਡੀ ਹੈ, ਜਦੋਂ ਪੀਂਦੇ ਆ ਨਾ ਤਾਂ ਸਾਡੇ ਅੰਦਰ ਠੰਡ, ਠੰਡ ਮਤਲਬ ਕਿ ਅੰਦਰ ਠੰਡ ਪਹੁੰਚਾ ਦਿੰਦੀ ਹੈ।
ਜੀ।
ਇਹ ਹੈਗਾ ਜੀ ਕਲੌਂਜੀ ਤੇ ਨਾਰੀਅਲ ਤੇ ਬਦਾਮ।
ਹੂੰ
ਕਲੌਂਜੀ ਨਾਰੀਅਲ ਤੇ ਬਹੁਤ ਬਹੁਤ ਅੱਛਾ, ਬਾਲਾਂ ਵਾਸਤੇ ਅੱਛਾ ਹੈ, ਠੀਕ ਹੈ ਕਿ ਨਹੀਂ? ਸਿਰ ਨੂੰ ਲਾ ਲਓ, ਬਾਲਾਂ ਨੂੰ ਲਾ ਲਓ, ਬਹੁਤ ਵਧੀਆ ਚੀਜ਼ ਹੈ। ਇਹਦੇ 'ਚ ਕਲੌਂਜੀ ਵੀ ਮਿਕਸ ਹੈ, ਬਦਾਮ ਵੀ ਮਿਕਸ ਹੈ ਤੇ ਮਤਲਬ ਕਿ ਅੰਨੜ ਨਾਰੀਅਲ ਤੇਲ ਵੀ ਮਿਕਸ ਹੈ। ਇਹ ਬਾਲਾਂ ਦੇ ਇਲਾਜ ਲਈ ਬਹੁਤ ਵਧੀਆ ਚੀਜ਼ ਹੈ। ਇਹ ਵੀ ਮਾਲਿਸ਼ ਦਾ ਤੇਲ ਹੈ, ਬਹੁਤ ਵਧੀਆ ਚੀਜ਼ ਹੈ। ਇਹ ਹੈਗਾ ਮਤਲਬ ਕਿ ਇੱਕ ਜੜੀ ਬੂਟੀਆਂ ਦਾ ਮਾਲਿਸ਼ ਦਾ ਤੇਲ। ਇਹਦੇ 'ਚ ਪਾਇਆ ਹੋਇਆ ਤਿਲ, ਅਲਸੀ ਤੇ ਬਦਾਮ। ਇਹ ਮਾਲਿਸ਼ ਵਾਸਤੇ, ਜਿੱਕਣਾ ਛੋਟੇ ਬੱਚਿਆਂ ਨੂੰ ਗੋਡਿਆਂ ਨੂੰ ਮਾਲਿਸ਼ ਵਗੈਰਾ ਕਰਨੀ ਹੋਵੇ, ਜੇ ਜ਼ਿਆਦਾ ਮਤਲਬ ਗਰਮ ਨਹੀਂ ਹੈਗਾ, ਇਹਦੀ ਮਾਲਿਸ਼ ਕਰ ਸਕਦੇ।
ਇਹ ਬੱਚਿਆਂ ਦੇ ਲਾਉਣ ਵਾਸਤੇ।
ਹਾਂ, ਬੱਚਿਆਂ ਦੇ ਲਾਉਣ ਵਾਸਤੇ। ਕਹਿਣ ਦਾ ਮਤਲਬ ਪਰਹੇਜ਼ ਪਰਹੇਜ਼ ਹੋਈ ਹੈ ਕਿ ਮਾਲਿਸ਼ ਨਾਲ ਪਰਹੇਜ਼ ਬਹੁਤ ਜ਼ਰੂਰੀ ਹੈ।
ਹੂੰ।
ਕੋਸ਼ਿਸ਼ ਕਿ ਪੱਖੇ ਥੱਲੇ ਨਹੀਂ ਜਾਣਾ, ਏਸੀ ਥੱਲੇ ਨਹੀਂ ਜਾਣਾ, ਤਾਂ ਫਿਰ ਕਿਉਂਕਿ ਗਰਮ ਚੀਜ਼ਾਂ ਹੁੰਦੀਆਂ, ਫਿਰ ਤੁਸੀਂ ਇੱਕਦਮ ਗਰਮ ਦੇ ਲਾ ਕੇ ਠੰਡੇ ਵਿੱਚ ਜਾਓਗੇ, ਉਹਦਾ ਫਿਰ ਨੁਕਸਾਨ ਹੁੰਦਾ।
ਆਪਾਂ ਪੁਰਾਣੇ ਸਮੇਂ ਦੇ ਵਿੱਚ ਦੇਖਦੇ ਹੁੰਦੇ ਸੀ ਕਿ ਬੀਬੀਆਂ ਬੱਚੇ ਦੇ ਮਾਲਿਸ਼ ਕਰਦੀਆਂ ਤਾਂ ਧੁੱਪ 'ਚ ਬੈਠ ਕੇ ਕਰਦੀਆਂ ਹੁੰਦੀਆਂ ਸੀ।
ਧੁੱਪ ਨਾਲ ਉਹਨੂੰ ਵਿਟਾਮਿਨ ਡੀ ਮਿਲਦਾ ਹੈ, ਬਹੁਤ ਅੱਛੀ ਚੀਜ਼ ਮਿਲਦੀ ਹੈ, ਬਹੁਤ ਵਧੀਆ ਚੀਜ਼ ਮਿਲਦੀ ਹੈ। ਤੇ ਇਹ ਸਾਡੇ ਕੋਲ ਹੈਗਾ ਜੀ ਬਦਾਮ ਰੋਗਨ।
ਜੀ।
ਇਹ ਆਪਣੀ ਗਿਰੀ ਲੈ ਕੇ ਉਹਨੂੰ ਭੰਨ ਕੇ ਉਹਦੇ ਚੋਂ ਗਿਰੀ ਕੱਢ ਕੇ ਫਿਰ ਅਸੀਂ ਉਹਦਾ ਤੇਲ ਕੱਢਿਆ ਹੋਇਆ।
ਜੀ।
ਇਹਨੂੰ ਕਹਿੰਦੇ ਪਿਓਰ ਬਦਾਮ ਰੋਗਨ ਹੈ, ਬਿਲਕੁਲ ਦੇਖੋ ਸ਼ੀਸ਼ੇ ਵਾਂਗੂ ਸਾਫ਼ ਹੈ।
ਵਾਹ ਜੀ ਵਾਹ।
ਇਹ ਹੈ ਜੀ ਅਖਰੋਟ ਦਾ ਤੇਲ।
ਅੱਛਾ ਜੀ।
ਹਾਂ, ਇਹ ਮਤਲਬ ਕਿ ਤੁਸੀਂ ਦੇਖ ਲਓ ਵੀ ਅਗਰ ਦਸ ਕਿਲੋ ਅਖਰੋਟ ਹੈ ਤਾਂ ਜੋ ਸਾਢੇ ਚਾਰ ਕਿਲੋ ਤੇਲ ਨਿਕਲ ਜਾਂਦਾ ਹੈ। ਬਹੁਤ ਵਧੀਆ ਚੀਜ਼ ਹੈ। ਜੇ ਤੁਸੀਂ ਸਬਜ਼ੀ ਵਿੱਚ ਪਾ ਕੇ, ਦਾਲ 'ਚ ਪਾ ਕੇ ਖਾਂਦੇ ਹੋ, ਦੋ ਚਾਰ ਬੂੰਦਾਂ, ਜ਼ਿਆਦਾ ਨਹੀਂ, ਮਤਲਬ ਕਿ ਬਹੁਤ ਵਧੀਆ ਚੀਜ਼ ਹੈ, ਬਹੁਤ ਅੱਛੀ ਚੀਜ਼ ਹੈ।
ਹੂੰ
ਤੁਹਾਡੇ ਸਰੀਰ ਨੂੰ, ਜਿੱਕਣਾ ਬੱਚੇ ਜਿਮ ਵਗੈਰਾ ਕਰਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਅਖਰੋਟ ਦਾ ਤੇਲ ਬਹੁਤ ਅੱਛਾ ਹੈ ਖਾਣ ਵਾਸਤੇ ਵੀ, ਵੈਸੇ ਵੀ ਬਹੁਤ ਵਧੀਆ ਚੀਜ਼ ਹੈ।
ਓਕੇ।
ਇਹ ਮੇਰਾ ਕਾਰਡ ਬਣਿਆ ਬਾਈ ਜੀ, ਹਾਂ, ਦਾਰਾ ਸਿੰਘ ਤੇਲ ਵਾਲਾ ਜਿਹੜਾ ਮੈਂ ਬਣਾਇਆ ਵਾ ਕਾਰਡ।
ਜੀ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ, ਇਹਦੇ 'ਚ ਸਾਰਾ
ਸੋ ਦਾਰਾ ਸਿੰਘ ਜੀ, ਅਸੀਂ ਤੁਹਾਡੀ ਸਿਹਤ ਨੂੰ ਬਹੁਤ ਦੇਰ ਤੋਂ ਦੇਖਦੇ ਆ ਰਹੇ ਹਾਂ, ਤਕਰੀਬਨ ਬਚਪਨ ਤੋਂ ਹੀ ਤੁਹਾਨੂੰ ਦੇਖਦੇ ਆ ਰਹੇ ਹਾਂ। ਸਿਰਫ ਇੱਕ ਜੋ ਪਰਮਾਤਮਾ ਦਾ ਜੋ ਰੂਪ ਹੈ ਉਹ ਤੁਹਾਡਾ ਉਹੀ ਹੈ, ਤੇ ਚਲੋ ਵਾਲ ਹੈ ਜਿਹੜੇ ਉਹ ਉਮਰ ਦੇ ਹਿਸਾਬ ਨਾਲ ਹੋਣੇ ਹੀ ਹੋਣੇ ਨੇ, ਜੋ ਚਿੱਟੇ ਹੋਣੇ ਹੈ।
ਆਪਾਂ ਸ੍ਰਿਸ਼ਟੀ ਨਾਲ ਛੇੜਛਾੜ ਨਹੀਂ ਨਾ ਕਰਦੇ ਹੈਗੇ, ਜੋ ਹੈ ਸੋ ਠੀਕ ਹੈ ਬਸ।
ਠੀਕ ਹੈ ਜੀ, ਹਾਂਜੀ ਹਾਂ।
ਠੀਕ।
ਤੇ ਤੁਹਾਡੀ ਇਹ ਸਿਹਤ ਦਾ ਰਾਜ ਵੀ ਹੈ ਕੋਈ?
ਇਹਦਾ ਮੈਂ ਕਰਦਾ ਯੋਗਾ ਕਰਦਾ ਸਵੇਰੇ ਉੱਠ ਕੇ ਜੀ।
ਜੀ।
ਯੋਗਾ ਕਮ ਸੇ ਕਮ ਦੋ ਢਾਈ ਘੰਟੇ ਲੱਗਦੇ ਆ। ਪਹਿਲਾਂ ਮਾਲਿਸ਼ ਕਰੀਦੀ ਹੈ, ਮਾਲਿਸ਼ ਕਰਨ ਦੇ ਬਾਅਦ ਫਿਰ ਜਿਹੜੇ ਆਸਨ ਹੈ ਉਹ ਮੈਂ ਕਰਦਾ ਹੁੰਦਾ। ਪਹਿਲਾਂ ਮੈਂ ਪੱਚੀ ਤੀਹ ਆਸਨ ਕਰਦਾ ਸੀ, ਲੇਕਿਨ ਮੈਂ ਥੋੜੇ ਗਿਣਵੇਂ ਚੁਣਵੇਂ ਆਸਨ ਕਰਦਾ, ਲੇਕਿਨ ਸਰੀਰ ਬਿਲਕੁਲ ਤੰਦਰੁਸਤ ਹੈ।
ਜੀ।
ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਵਿੱਚ ਮਾਇਆ, ਤੀਜਾ ਸੁੱਖ ਸਤਵੰਤੀ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ।
ਸਭ ਤੋਂ ਵੱਡੀ ਚੀਜ਼ ਹੈ ਕਿ ਖਾਣ ਦਾ ਪਰਹੇਜ਼ ਹੋਵੇ, ਸਿਹਤ ਅੱਛੀ ਹੋਵੇ, ਤੰਦਰੁਸਤ ਹੋਵੇ, ਕੋਈ ਬੰਦਾ ਰੋਗੀ ਨਾ ਹੋਵੇ, ਫਿਰ ਠੀਕ ਹੈ।
ਜੀ
ਮਾਇਆ ਤਾਂ ਜਿੰਨੀ ਮਰਜ਼ੀ ਇਕੱਠੀ ਕਰ ਲਓ, ਲੇਕਿਨ ਮੇਨ ਚੀਜ਼ ਹੈ ਸਾਡੀ ਸਿਹਤ। ਜੇ ਸਾਡੀ ਸਿਹਤ 'ਚ ਤੰਦਰੁਸਤੀ ਹੈ, ਹੁਣ ਤੁਸੀਂ ਤੰਦਰੁਸਤ ਆ, ਤੁਸੀਂ ਮੇਰੇ ਕੋਲ ਬੈਠੇ ਹੋ। ਬੰਦਾ ਬਿਮਾਰ ਹੈ ਤਾਂ ਬੰਦਾ ਕੁਝ ਨਹੀਂ ਕਰ ਸਕਦਾ।
ਨਹੀਂ।
ਬਿਮਾਰ ਬੰਦੇ ਨੂੰ ਤੁਸੀਂ ਛੱਤੀ ਪ੍ਰਕਾਰ ਦਾ ਭੋਜਨ ਵੀ ਰੱਖ ਦਿਓ, ਉਹਦੇ ਵਾਸਤੇ ਜ਼ੀਰੋ ਹੈ। ਤਾਂ ਮੇਰਾ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਪਹਿਲੇ ਆਪਣੀ ਸਿਹਤ ਦਾ ਧਿਆਨ ਰੱਖੋ। ਜਿਹੜੀ ਬਾਹਰ ਦੀ ਚੀਜ਼ਾਂ ਟਿੱਕਣਾ, ਟਿੱਕੀਆਂ, ਛੋਲੇ ਭਟੂਰੇ, ਜਿਕਣਾ ਲੋਕ ਗੋਲ ਗੱਪੇ, ਟਿੱਕੀਆਂ ਖਾਂਦੇ, ਉਹ ਫਿਰ ਬਿਮਾਰੀ ਦਾ ਘਰ ਹੈ। ਤੁਸੀਂ ਉਹਨਾਂ ਦੇ ਜਿਹੜੇ ਤੁਸੀਂ ਖਾਂਦੇ ਆ ਰੇਹੜੀਆਂ ਤੇ, ਉਹਨਾਂ ਦੇ ਨਹੁੰ ਦੇਖਿਓ, ਉਹਨਾਂ ਦੇ ਵਿੱਚ ਇੰਨੀ ਇੰਨੀ ਮੈਲ ਜੰਮੀ ਹੁੰਦੀ ਹੈ, ਬਹੁਤ ਬੁਰਾ ਹਾਲ ਹੁੰਦਾ ਹੈ। ਤਾਂ ਕਹਿਣ ਦਾ ਮਤਲਬ ਹੈ, ਮੇਰੀ ਬੇਨਤੀ ਸਾਰਿਆਂ ਨੂੰ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਾਹਰ ਦਾ ਖਾਣਾ ਨਾ ਖਾਓ, ਜਿਹੜੇ ਰੇਹੜੀਆਂ ਦੇ ਉੱਪਰ ਹੈ ਬਿਲਕੁਲ ਨਾ ਖਾਓ, ਬਿਲਕੁਲ ਸ਼ੁੱਧ ਖਾਓ, ਤਾਜ਼ਾ ਖਾਣਾ ਖਾਓ ਤੇ ਆਪਣੇ ਜੀਵਨ ਨੂੰ ਸਵਸਥ ਰੱਖੋ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ, ਜਿੱਥੇ ਜਿੱਥੇ ਤੱਕ ਮੇਰੀ ਵੀਡੀਓ, ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਇਹ ਮੇਰੀ ਬੇਨਤੀ ਹੈ।
ਜੀ। ਸੋ ਇਹ ਯੋਗਾ ਤੁਸੀਂ ਕਿਹੜੇ-ਕਿਹੜੇ ਯੋਗਾ ਕਰਦੇ ਹੋ ਮਤਲਬ ਕਿ?
ਮੈਂ ਇਹਦੇ 'ਚ ਕਪਾਲ ਭਾਤੀ ਵੀ ਕਰਦਾ ਹਾਂ, ਪ੍ਰਾਣਾਯਾਮ ਵੀ ਕਰ ਲੈਂਦਾ, ਅਨੁਲੋਮ ਵਿਲੋਮ ਵੀ ਕਰ ਲੈਂਦਾ, ਚੱਕਰ ਆਸਨ ਵੀ ਕਰ ਲੈਂਦਾ, ਪਦਮ ਆਸਨ ਵੀ ਕਰ ਲੈਂਦਾ, ਸੂਰਿਆ ਨਮਸਕਾਰ ਵੀ ਕਰ ਲੈਂਦਾ, ਡੰਡੋਤ ਬੰਦਨਾ ਵੀ ਕਰ ਲੈਂਦਾ, ਬਟਰਫਲਾਈ ਵੀ ਕਰ ਲੈਂਦਾ। ਤੇ ਇਹ ਮੇਰੇ ਜਿਹੜੇ ਆਸਣ ਹੈ, ਲੇਕਿਨ ਬਿਨਾਂ ਮਾਲਿਸ਼ ਤੋਂ ਮੈਂ ਯੋਗਾ ਨਹੀਂ ਕਰਦਾ ਹੈਗਾ।
ਓਕੇ।
ਮਾਲਿਸ਼ ਕਰਕੇ ਯੋਗਾ ਕਰਨਾ। ਇਸ ਟਾਈਮ ਮੇਰੀ ਛਪੰਜਾ ਸਤਵੰਜਾ ਸਾਲ ਦੀ ਉਮਰ ਹੋ ਗਈ ਐਂਡ ਦਾ ਫਿਟ ਬੋਡੀ ਹੈ, ਕੋਈ ਬਿਮਾਰੀ ਨਹੀਂ, ਕੋਈ ਰੋਗ ਨਹੀਂ, ਕੁਛ ਨਹੀਂ, ਫ੍ਰੀ ਮਾਈਂਡ।
ਸੋ ਜਿਹੜੇ ਡੰਡ ਬੈਠਕਾਂ ਹੈ, ਇਹਦੇ ਵਿੱਚ ਅਸੀਂ ਕਈ ਵਾਰ ਸੁਣਿਆ ਵੀ ਹੈ ਕਿ ਤੁਸੀਂ ਕਾਫੀ ਮਤਲਬ ਕਿ ਪਿੱਠ ਤੇ ਵਜਨ ਵੀ ਰੱਖ ਕੇ ਕਰਦੇ ਹੋ।
ਹਾਂਜੀ ਹਾਂਜੀ, ਉਹ ਬਹੁਤ ਅੱਛੀ ਚੀਜ਼ ਹੈ, ਉਹ ਰੀੜ੍ਹ ਦੀ ਹੱਡੀ ਨੂੰ ਤਾਕਤ ਦਿੰਦੀ ਹੈ, ਪਿੱਠ ਨੂੰ ਤਾਕਤ ਦਿੰਦੀ ਹੈ। ਹੁਣ ਜਿਹੜੀ ਅਗਰ ਪਸੀਨਾ ਨਿਕਲਦਾ ਤਾਂ ਸਮਝੋ ਅਸੀਂ ਬਿਮਾਰੀ ਤੋਂ ਬਚ ਗਏ। ਜੇ ਪਸੀਨਾ ਨਹੀਂ ਨਿਕਲਦਾ, ਅਸੀਂ ਰੋਗੀ ਹਾਂ। ਏਸੀ ਲਾ ਕੇ ਜਾਂ ਫਰਿੱਜ ਦਾ ਖਾਣਾ ਖਾ ਕੇ ਅਸੀਂ ਰੋਗੀ ਹਾਂ। ਸਭ ਤੋਂ ਵੱਡੀ ਗੱਲ ਹੈ ਕਿ ਪਸੀਨਾ ਨਿਕਲਣਾ ਬਹੁਤ ਜ਼ਰੂਰੀ ਹੈ। ਹੁਣ ਦੇਖੋ, ਮੇਰੇ ਕੋਲ ਏਸੀ ਵੀ ਨਹੀਂ, ਕੂਲਰ ਵੀ ਨਹੀਂ, ਫਰਿੱਜ ਵੀ ਨਹੀਂ, ਤਿੰਨਾਂ ਚੀਜ਼ਾਂ ਤਿੰਨੇ ਚੀਜ਼ਾਂ ਮੇਰੇ ਕੋਲ ਨਹੀਂ ਹੈਗੀਆਂ। ਬਿਲਕੁਲ ਸਾਦਾ ਖਾਣਾ ਖਾਈਦਾ, ਸਾਦਾ ਰਹੀਦਾ, ਤਾਜ਼ਾ ਬਣਾਓ, ਤਾਜ਼ਾ ਖਾਓ, ਸਭ ਤੋਂ ਵਧੀਆ ਚੀਜ਼ ਹੈ। ਤੇ ਕੋਸ਼ਿਸ਼, ਇੱਕ ਮੇਰੀ ਬੇਨਤੀ ਹੋਰ ਹੈ ਸਾਰਿਆਂ ਨੂੰ ਹੱਥ ਜੋੜ ਕੇ ਵੀ ਜਿਹੜੀ ਗੈਸ ਦੇ ਉੱਪਰ ਰੋਟੀ ਸੇਕਦੇ ਆ, ਉਹ ਗੈਸ ਦੇ ਉੱਪਰ ਰੋਟੀ ਨਾ ਸੇਕੋ, ਤਵੇ ਦੇ ਉੱਪਰ ਰੋਟੀ ਸੇਕੋ, ਕਿਉਂਕਿ ਜਿਹੜੀ ਤੁਸੀਂ ਚੁੱਲ੍ਹੇ ਦੇ ਉੱਪਰ ਰੋਟੀ ਸੇਕਦੇ, ਜਿਹੜੇ ਉਹਨੂੰ ਤਵੇ ਨੂੰ ਹਟਾ ਕੇ, ਉਹ ਨਿਰੀ ਜ਼ਹਿਰ ਹੈ। ਉਹ ਬਿਲਕੁਲ ਨਾ, ਹਾਂ, ਉਹ ਬਿਲਕੁਲ ਨਾ ਖਾਓ, ਉਹਦਾ ਨੁਕਸਾਨ ਹੀ ਨੁਕਸਾਨ ਹੈ, ਉਹਦਾ ਫਾਇਦਾ ਕੁਛ ਨਹੀਂ ਹੈਗਾ।
ਅੱਛਾ ਜੀ।
ਕੁਛ ਲੋਕ ਸਿਰਫ ਟਾਈਮ ਨੂੰ ਬਚਾਉਣ ਦੇ ਚੱਕਰ ਵਿੱਚ, ਉਹਦੇ ਨਾਲ ਕੈਂਸਰ ਵੀ ਹੁੰਦਾ ਤੇ ਟੀਬੀ ਵੀ ਹੁੰਦਾ ਤੇ ਬਲੱਡ ਕੈਂਸਰ ਵੀ ਹੁੰਦਾ। ਉਹ ਸਭ ਤੋਂ ਖਤਰਨਾਕ ਚੀਜ਼ ਹੈ ਕਿ ਤੁਸੀਂ ਗੈਸ ਦੇ ਉੱਪਰ ਰੋਟੀ ਰੱਖ ਕੇ ਸੇਕਦੇ ਹੋ। ਤਵੇ ਦੇ ਉੱਪਰ ਸੇਕੋ, ਕੋਈ ਨਹੀਂ, ਦਸ ਪੰਦਰਾਂ ਸੈਕਿੰਡ ਦਾ ਫਰਕ ਪੈਂਦਾ, ਜ਼ਿਆਦਾ ਕੋਈ ਟਾਈਮ ਨਹੀਂ ਪੈਂਦਾ, ਲੇਕਿਨ ਚੀਜ਼ ਤੁਹਾਨੂੰ ਸ਼ੁੱਧ ਮਿਲਦੀ ਹੈ। ਬਸ ਇਹ ਚੀਜ਼ ਹੈ।
ਜੀ।
ਬਾਕੀ ਕੋਸ਼ਿਸ਼ ਕਰੋ ਕਿ ਵੈਸੇ ਹੋ ਨਹੀਂ ਸਕਦਾ ਹੈ, ਬੜਾ ਕਠਿਨ ਕਿ ਚੁੱਲ੍ਹਾ ਲੋਕ ਬਾਲ ਲੈਣ ਤਾਂ ਬਹੁਤ ਵਧੀਆ ਚੀਜ਼ ਹੈ। ਚੁੱਲ੍ਹੇ ਦਾ ਜਿਹੜਾ ਖਾਣਾ ਬਹੁਤ ਵਧੀਆ ਮਿਲਦੇ ਆ, ਲੇਕਿਨ ਘੱਟ ਮਿਲਦੇ।
ਉਹ ਰਹੇ ਹੀ ਨਹੀਂ ਅੱਜ ਕੱਲ੍ਹ, ਚੁੱਲ੍ਹੇ ਹੀ ਨਹੀਂ ਰਹੇ ਹੈਗੇ। ਬਾਹਰਲੇ ਦਾ ਕੀ ਹੈ, ਧੂਏ ਦਾ ਹੀ ਬੜਾ ਡਰ ਲੱਗਦਾ ਅੱਜ ਕੱਲ੍ਹ ਤਾਂ।
ਹਾਂ ਹਾਂ, ਧੂੰਆਂ, ਲੋਕ ਧੂੰਆਂ ਤੇ ਡਰਦੇ ਆ। ਕਹਿਣ ਦਾ ਮਤਲਬ ਹੈ ਕਿ ਆਪਣੇ ਜੀਵਨ ਨੂੰ ਸਵਸਥ ਰੱਖਣ ਵਾਸਤੇ ਕੁਛ ਨਾ ਕੁਛ ਤਿਆਗ ਕਰਨਾ ਪੈਂਦਾ।
ਬਿਲਕੁਲ।
ਜੇ ਅਸੀਂ ਥੋੜ੍ਹਾ ਜਿਹਾ ਆਪਣੇ ਜੀਵਨ ਨੂੰ ਤਿਆਗ ਕਰ ਲੂੰਗੇ, ਅਸੀਂ ਬਾਹਰਲੀ ਚੀਜ਼ਾਂ ਨਹੀਂ ਖਾਣੀਆਂ ਜਾਂ ਤਲੀ ਚੀਜ਼ਾਂ ਨਹੀਂ ਖਾਣੀਆਂ, ਤਾਂ ਉਹਦੇ ਸਾਡਾ ਫਾਇਦਾ। ਹੁਣ ਅੱਜ ਕੱਲ੍ਹ ਦੇਖੋ, ਚਾਲੀ, ਪੰਤਾਲੀ, ਪਚਵੰਜਾ ਵਿੱਚ ਲੋਕਾਂ ਨੂੰ ਹਾਰਟ ਅਟੈਕ ਹੋ ਰਿਹਾ, ਲੋਕ ਮਰ ਰਹੇ।
ਅਟੈਕ ਹੋ ਰਹੇ ਆ, ਬਿਲਕੁਲ।
ਕਹਿੰਦੇ ਉਹਦਾ ਕਾਰਨ ਕਿਆ ਹੈ? ਉਹਦਾ ਕਾਰਨ ਇਹੀ ਹੈ ਕਿ ਅਸੀਂ ਆਪਣੇ ਜੀਭ ਦਾ ਕੰਟਰੋਲ ਨਹੀਂ ਕਰਨਾ, ਜਾ ਕੇ ਬਾਹਰ ਦਾ ਖਾਣਾ ਹੁੰਦਾ। ਉਰੇ ਸ਼ਾਮ ਨੂੰ ਸਬਜ਼ੀ ਮੰਡੀ ਵਿੱਚ ਕੁਰਾਲੀ ਵਿੱਚ ਜਾ ਕੇ ਦੇਖੋ, ਰੇਹੜੀਆਂ ਭੀੜ ਲੱਗੀ ਰਹਿੰਦੀ, ਮੇਲਾ ਲੱਗਿਆ ਰਹਿੰਦਾ। ਮੈਨੂੰ ਸਮਝ ਨਹੀਂ, ਮੈਂ ਕਈਆਂ ਨੂੰ ਕਹਿੰਦਾ ਵੀ ਤੁਸੀਂ ਨਾ ਘਰ ਦਾ ਭੋਜਨ ਖਾਓ, ਘਰ ਦਾ ਭੋਜਨ ਬਹੁਤ ਅੱਛੀ ਚੀਜ਼ ਹੈ, ਵੀ ਤੁਸੀਂ ਬਾਹਰ ਦਾ ਨਾ ਖਾਓ, ਕਿਆ ਪਤਾ ਕਿਹੜਾ ਤੇਲ ਪਾਉਂਦੇ, ਕਿਹੜਾ ਨਹੀਂ ਤੇਲ ਪਾਉਂਦੇ ਹੈਗੇ।
ਤੇ ਦਾਰਾ ਸਿੰਘ ਜੀ, ਜਿਹੜੀ ਮਤਲਬ ਕਿ ਤੁਸੀਂ ਬਣਾਉਂਦੇ ਹੋ, ਇਹਨਾਂ ਦੀ ਕੋਈ ਪਰਮਿਸ਼ਨ ਵਗੈਰਾ ਵੀ ਕੋਈ ਹੁੰਦੀ ਹੈ?
ਹਾਂਜੀ ਹਾਂਜੀ, ਇਹਨਾਂ ਦਾ ਇੱਕ ਸਰਟੀਫਿਕੇਟ ਬਣਦਾ, ਉਹ ਵੀ ਮੇਰੇ ਕੋਲ ਹੈਗਾ, ਤੁਹਾਨੂੰ ਮੈਂ ਦਿਖਾ ਦਿੰਦਾ।
ਜੀ।
ਆਹ ਹੈਗਾ ਉਹਨਾਂ ਦਾ ਲੈਟਰ, ਮਤਲਬ ਕਿ ਟੋਟਲ ਉਹਨਾਂ ਨੇ ਮੇਰਾ ਦੋ ਤਿੰਨ ਵਾਰੀ ਸਮਾਨ ਵੀ ਚੈੱਕ ਕੀਤਾ, ਉਹਨਾਂ ਨੇ ਦੇਖਿਆ ਸਮਾਨ ਚੈੱਕ ਕਰੇ ਵੀ ਸਾਰੀ ਚੀਜ਼ਾਂ ਵਧੀਆ ਹੈ, ਠੀਕ ਹੈ, ਅੱਛੀ ਚੀਜ਼ ਹੈ।
ਅੱਛਾ ਜੀ।
ਬਸ ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਲੈਟਰ ਦਿੱਤਾ ਹੈ।
ਓਕੇ, ਮਤਲਬ ਕਿ ਪੂਰੀ ਉਹਨਾਂ ਨੇ ਚੈਕਿੰਗ ਕਰਕੇ ਤਾਂ ਦਿੱਤਾ।
ਹਾਂ, ਚੈਕਿੰਗ ਕਰਕੇ ਤਾਂ ਦਿੱਤਾ ਹੈ। ਹਾਂ, ਵਾਹ ਚੀਜ਼ ਹੈ।
ਠੀਕ ਹੈ, ਹਮ, ਬਹੁਤ ਵਧੀਆ ਗੱਲ ਹੈ।
ਵਾਹਿਗੁਰੂ ਜੀ।
ਦਾਰਾ ਸਿੰਘ ਜੀ, ਤੁਸੀਂ ਇਹ ਸਾਰਾ ਕੰਮ ਕਰਦੇ ਹੋ, ਤੇਲ ਨੂੰ ਬਣਾਉਂਦੇ ਹੋ, ਕੜਾਹੀਆਂ ਦੇ ਵਿੱਚ ਵੀ ਗਰਮ ਵੀ ਕਰਦੇ ਹੋ, ਸਾਰਾ ਕੁਝ ਕਰਦੇ ਹੋ, ਤੇ ਤੁਹਾਨੂੰ ਪਰਿਵਾਰ ਦਾ ਸਹਿਯੋਗ ਵੀ ਇਹਦੇ ਵਿੱਚ ਹੈਗਾ?
ਹਾਂਜੀ ਹਾਂਜੀ, ਮੇਰੇ ਮਿਸਿਸ ਬੈਠੇ ਹਨ ਕੁਲਵਿੰਦਰ ਕੌਰ ਜੀ, ਇਹਨਾਂ ਦਾ ਵੀ ਸਹਿਯੋਗ ਹੈਗਾ ਵਿੱਚ, ਤੇ ਇਹ ਵੀ ਮਤਲਬ ਕਿ ਜ਼ਿਆਦਾ ਮਿਹਨਤ ਕਰਦੇ ਆ।
ਵਾਹਿ ਖਾਲਸਾ ਵਾਹਿ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਜਿਹੜਾ ਕੰਮ ਕਰ ਰਹੇ ਆ, ਮਤਲਬ ਕਿ ਤੁਹਾਡਾ ਵੀ ਇਹਦੇ ਵਿੱਚ ਰੋਲ ਕਾਫੀ ਵੱਡਾ ਹੁੰਦਾ ਹੋਣਾ ਜੀ?
ਬਣਾਉਣੀ, ਪੈਕਿੰਗ ਕਰਨੀ।
ਹਾਂਜੀ ਹਾਂਜੀ, ਮਿਲ ਕੇ ਕਰਦੇ ਅਸੀਂ ਦੋਨੇ ਜਣੇ, ਹਾਂਜੀ।
ਜੀ, ਮਿਲ ਕੇ ਹੀ ਕਰਦੇ ਆ ਜੀ। ਤੇ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ, ਤੰਗ ਤਾਂ ਨਹੀਂ ਹੁੰਦੇ ਹੈਗੇ
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਜੀ? ਕਿਉਂਕਿ ਘਰ ਦੇ ਕੰਮ ਵੀ ਕਰਨੇ ਹੁੰਦੇ ਆ ਤੇ ਇਹਨਾਂ ਦੇ ਨਾਲ ਵੀ ਕਰਦੇ ਜੀ।
ਹਾਂਜੀ ਹਾਂਜੀ, ਸਭ ਕੁਛ ਕਰੀਦਾ ਜੀ, ਸਾਰਾ ਕੁਛ ਕਰੀਦਾ ਜੀ।
ਸੋ ਬਹੁਤ ਵੱਡਾ ਸਹਿਯੋਗ ਹੈ ਤਾਰਾ ਸਿੰਘ ਜੀ
ਹਾਂਜੀ।
ਹਾਂਜੀ, ਠੀਕ ਹੈ।
ਤੁਹਾਡੇ ਪਰਿਵਾਰ ਦਾ ਵੀ, ਹਨਾ?
ਹਾਂਜੀ, ਮਤਲਬ ਕਿ ਕਈ ਵਾਰੀ ਕੋਈ ਪੈਕਿੰਗ ਕਰਨੀ ਹੈ ਜਾਂ ਕਿਸੇ ਨੇ ਬਦਾਮ ਦਾ ਤੇਲ ਕਢਾਉਣਾ ਹੈ ਜਾਂ ਅਲਸੀ ਦਾ, ਕਿਸੇ ਨੇ ਉੱਪਰ ਮਸ਼ੀਨ ਲੱਗੀ ਪਿਆ, ਫਿਰ ਕਈ ਵਾਰ ਮੈਂ ਨਹੀਂ ਹੁੰਦਾ, ਫਿਰ ਇਹਨਾਂ ਦਾ ਸਹਿਯੋਗ ਹੈ, ਫਿਰ ਆਪੇ ਕੱਢ ਲੈਂਦੇ ਬਦਾਮ ਦਾ, ਤਿਲਾਂ ਦਾ।
ਕਿਉਂਕਿ
ਕੋਈ ਆ ਜਾਂਦਾ ਕਸਟਮਰ ਤੇਲ ਕਢਾਉਣ ਵਾਸਤੇ, ਮਸ਼ੀਨ ਲਾਈ ਉੱਪਰ, ਉਹ ਫਿਰ ਆਪੇ ਫਿਰ ਕਰ ਲੈਂਦੇ ਆ।
ਵਾਹ ਜੀ ਵਾਹ, ਵਾਹ, ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਜੇ ਘਰੋਂ ਸਹਿਯੋਗ ਹੈ ਤਾਂ ਬੰਦਾ ਕਾਮਯਾਬ।
ਠੀਕ ਹੈ। ਹਾਂ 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 ਹਾਂ, ਪਰ ਇਹ ਨਾ ਕਿ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂ ਕਿ ਬਿਨਾਂ ਨਾਰੀ ਤੋਂ ਘਰ ਜ਼ੀਰੋ ਹੈ।
ਜੀ
ਦੇਖੋ, ਹਾਂ, ਘਰ ਗ੍ਰਸਤੀ ਵਿੱਚ ਦੋਨੋਂ ਜ਼ਰੂਰੀ ਹੈ, ਹਸਬੈਂਡ ਔਰ ਵਾਈਫ ਦੋਨੋਂ ਦੀ ਦੋਨਾਂ ਦੀ ਰਜਾਮੰਦੀ ਬਹੁਤ ਜ਼ਰੂਰੀ ਹੈ। ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੀ ਵਾਈਫ ਨੂੰ ਪਿਆਰ ਕਰੋ, ਠੀਕ ਹੈ ਕਿ ਨਹੀਂ? ਪਿਆਰ ਨਾਲ ਆਪਣੇ ਘਰ ਗ੍ਰਸਤੀ ਚਲਾਓ, ਸਭ ਤੋਂ ਵੱਡੀ ਚੀਜ਼ ਹੈ। ਅਗਰ ਉਹਨਾਂ ਦਾ ਸਹਿਯੋਗ ਹੈ ਤਾਂ ਤੁਸੀਂ ਹੀਰੋ ਹੈ, ਅਗਰ ਉਹਨਾਂ ਦਾ ਸਹਿਯੋਗ ਨਹੀਂ ਤਾਂ ਤੁਸੀਂ ਜ਼ੀਰੋ ਹੈ। ਉਸ ਤੇ ਬਿਨਾਂ ਘਰ ਬਿਲਕੁਲ ਹੀ ਜ਼ੀਰੋ ਹੈ। ਜਦੋਂ ਸਮਝ ਵਿੱਚ ਇਕੱਲਾ ਬੰਦਾ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਹੈਗਾ, ਠੀਕ ਹੈ ਕਿ ਨਹੀਂ? ਅਗਰ ਹਸਬੈਂਡ ਵਾਈਫ ਠੀਕ ਹੈ, ਮਿਲ ਕੇ ਕਰ ਰਹੇ, ਬਹੁਤ ਅੱਛੀ ਗੱਲ ਹੈ। ਔਰ ਸਭ ਤੋਂ ਵੱਡੀ ਗੱਲ, ਮੈਂ ਕੋਈ ਨਸ਼ਾ ਨਹੀਂ ਕਰਦਾ, ਮੈਂ ਕੋਈ ਐਬ ਨਹੀਂ ਕਰਦਾ, ਚਾਹ ਕੌਫੀ ਕੋਲਡ, ਮਤਲਬ ਕਿ ਆਪਾਂ ਬਹੁਤ ਚੀਜ਼ਾਂ ਮਤਲਬ ਕਿ ਜਿਹੜੀ ਆਪਾਂ ਨਹੀਂ ਖਾਂਦਾ, ਚਾਹ ਕੌਫੀ ਤਾਂ ਬਿਲਕੁਲ ਨਹੀਂ ਪੀਂਦਾ। ਹੋਏ ਚਲੋ ਕਿਤੇ ਮਾੜਾ ਮੋਟਾ ਅਗਰ ਕੋਲਡ ਡਰਿੰਕ ਵਗੈਰਾ ਪੀਂਦੇ, ਮਤਲਬ ਨਿੰਬੂ ਪਾ ਕੇ ਜਾਂ ਜੋ ਵੀ ਹੈ, ਉਸ ਚੀਜ਼ ਨਾਲ ਖਾਓ, ਇਹ ਚੀਜ਼ ਹੈ। ਖਾਣ ਪੀਣ ਦਾ ਥੋੜਾ ਪਰਹੇਜ਼ ਰੱਖੂਗੇ ਤਾਂ ਬਹੁਤ। ਇਹਨਾਂ ਨੇ ਵੀ ਪਰਹੇਜ਼ ਰੱਖਿਆ, ਮੈਂ ਵੀ ਪਰਹੇਜ਼ ਰੱਖਿਆ, ਤਾਂ ਅਸੀਂ ਇਸ ਤੱਕ ਇਹਨਾਂ ਤੱਕ ਪਹੁੰਚੇ।
ਬਿਲਕੁਲ
ਆਹ ਚੀਜ਼ ਹੈ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਔਰ ਤੁਹਾਡੇ ਚੈਨਲ ਨੂੰ ਵਾਹਿਗੁਰੂ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਔਰ ਇਹਨੂੰ ਲੱਖਾਂ ਕਰੋੜਾਂ ਲੋਕ ਦੇਖਣ। ਵਾਹਿਗੁਰੂ ਐਸਾ ਟਾਈਮ ਆਵੇ ਕਿ ਤੁਹਾਡਾ ਚੈਨਲ ਇੰਡੀਆ ਦਾ ਨੰਬਰ ਇੱਕ ਚੈਨਲ ਬਣ ਜਾਵੇ, ਇਹ ਸਾਡੀ ਦੁਆ ਹੈ।
ਜੀ। ਸੋ ਦਾਰਾ ਸਿੰਘ ਜੀ, ਆਪਣਾ ਜੋ ਐਡਰੈਸ ਵੀ ਦੱਸ ਦਿਓ ਅਤੇ ਫੋਨ ਨੰਬਰ ਵੀ ਦੱਸ ਦਿਓ, ਕਿਉਂਕਿ ਕਿਸੇ ਵੀ ਵੀਰ ਭਾਈ ਨੂੰ ਤੁਹਾਡੇ ਤੇਲ ਦੀ ਜ਼ਰੂਰਤ ਹੈ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਚਾਹੁੰਦਾ ਆਪਣੀ ਬਿਮਾਰੀ ਦੇ ਬਾਰੇ।
ਠੀਕ ਹੈ ਵਾਹਿਗੁਰੂ ਜੀ, ਮੈਂ ਆਪਣਾ ਐਡਰੈਸ ਵੀ ਦੇ ਦੇਣਾ, ਫੋਨ ਨੰਬਰ ਤੇ। ਲੇਕਿਨ ਸਭ ਤੋਂ ਬੜੀ ਗੱਲ ਹੈ ਜਿਹੜੀ ਮੇਨ ਗੱਲ ਦੱਸੀ ਹੈ ਵੀ ਅਗਰ ਪਰਹੇਜ਼ ਹੈ ਫਿਰ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰੋ। ਅਗਰ ਤੁਸੀਂ ਪਰਹੇਜ਼ ਨਹੀਂ ਕਰ ਸਕਦੇ, ਕੱਲ੍ਹ ਨੂੰ ਤੁਹਾਨੂੰ ਦਵਾਈ ਨੁਕਸਾਨ ਕਰੇ, ਕੁਝ ਵੀ ਕਰੇ, ਉਹਦੇ 'ਚ ਫਿਰ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਮੇਨ ਚੀਜ਼ ਹੈ ਕਿ ਪਰਹੇਜ਼। ਦਾਰਾ ਸਿੰਘ ਤੇਲ ਵਾਲਾ, ਇਹ ਮੇਰਾ ਕਾਰਡ ਬਣਿਆ ਵਾ, ਵਾਰਡ ਨੰਬਰ ਪੰਜ, ਰੂਹਾਨੀ ਬੁਟੀਕ ਦੇ ਨਾਲ ਹੈ। ਫੋਨ ਨੰਬਰ ਹੈਗਾ ਸਤਾਨਵੇਂ ਅੱਸੀ ਨੜਿਨਵੇਂ ਸਤਾਰਾਂ ਇਕਾਨਵੇਂ, nine triple eight double one double six four three, ਇਹ ਦੂਜਾ ਨੰਬਰ ਹੈ ਮੇਰਾ।
ਠੀਕ ਹੈ ਕਿ ਨਹੀਂ? ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਸੀਂ ਪਰਹੇਜ਼ ਕਰ ਸਕਦੇ ਹੋ, ਸ਼ਬਦ ਨੂੰ ਕਮਾ ਸਕਦੇ ਹੋ, ਫਿਰ ਤੁਸੀਂ ਮੇਰੇ ਨਾਲ ਜ਼ਰੂਰ ਕੰਟੈਕਟ ਕਰੋ। ਵਾਹਿਗੁਰੂ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ, ਚੜ੍ਹਦੀ ਕਲਾ ਰੱਖੇ। ਅਗਰ ਤੁਸੀਂ ਪਰਹੇਜ਼ ਕਰੋਗੇ, ਤੁਹਾਡੇ ਵਾਸਤੇ ਚੀਜ਼ ਅੰਮ੍ਰਿਤ ਹੈ। ਜੇ ਤੁਸੀਂ ਮੇਰੇ ਤੇ ਚੀਜ਼ ਲੈ ਗਏ ਵੀ ਠੀਕ ਹੈ ਜੀ ਲੈ ਲਓ, ਪਰਹੇਜ਼ ਨਹੀਂ ਕਰੇ, ਫਿਰ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ ਹੈਗਾ। ਇਹੀ ਮੇਰੀ ਬੇਨਤੀ ਹੈ। ਮੇਨ ਬਾਜ਼ਾਰ ਕੁਰਾਲੀ, ਵਾਰਡ ਨੰਬਰ ਪੰਜ, ਰੂਹਾਨੀ ਬੁਟੀਕ ਪੰਜਾਬ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖਾ। रहा गुल तो फिर खिलेंगे, रही जिंदगी तो फिर मिलेंगे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।